ਲਓ ਜੀ, ਰੈਸਟ ਕਰ ਲਿਆ ਸਰ ਨੇ, ਫਿਰ ਦੁਬਾਰੇ ਆ ਗਏ, ਤੁਹਾਡੇ ਰੂਬਰੂ ਹੋ ਗਿਆ ਫਿਰ ਮੈਂ। ਹਾਂ, ਜਮਾਤ ਹੈ ਜਿਹੜੀ ਆਪਣੀ, ਇਹ ਹੈਗੀ ਹੈ ਨਾਟਕ ਵਾਲੀ। ਸਾਹਿਤ ਦੇ ਰੂਪਾਂ ਵਿੱਚ ਆਪਾਂ ਨਾਟਕ ਬਾਰੇ ਪੜਾਂਗੇ। ਪਿਛਲੀ ਜਮਾਤ ਤੁਹਾਨੂੰ ਪਤਾ ਹੀ ਆ, ਆਪਾਂ ਗਜ਼ਲ ਬਾਰੇ ਪੜ੍ਹਿਆ ਸੀਗਾ ਤੇ ਹੁਣ ਆਪਾਂ ਪੜ੍ਹਦੇ ਹਾਂ ਨਾਟਕ ਬਾਰੇ। ਨਾਟਕ ਦੇ ਵਿੱਚ, ਹਾਂਜੀ, ਨਾਟਕ ਤੁਹਾਨੂੰ ਪਤਾ ਹੀ ਹੈ ਨਾ, ਨਾਟਕ ਦੋਹਰੀ ਕਲਾ ਮੰਨਿਆ ਜਾਂਦਾ ਹੈ ਨਾਟਕ ਨੂੰ। ਨਾਟਕ ਦੋਹਰੀ ਕਲਾ ਦਾ ਕਰਕੇ ਹੀ ਦੂਸਰੇ ਸਾਹਿਤ ਰੂਪਾਂ ਨਾਲੋਂ ਇਹਦਾ ਅਲੱਗ ਮਹੱਤਵ ਹੈ, ਹਨਾ। ਜਿਵੇਂ ਭਰਤ ਮੁਨੀ ਆਪਣੇ ਜਦੋਂ ਜਿਵੇਂ ਪੰਜਾਬੀ ਸਾਡੀ ਭਾਰਤੀ ਕਾਵਿ ਪਰੰਪਰਾ ਦੀ ਆਲੋਚਨਾ ਸ਼ੁਰੂ ਹੁੰਦੀ ਹੈ ਜਿਹੜੀ, ਉਹ ਭਰਤ ਮੁਨੀ ਹੈ ਜਿਹੜਾ, ਉਹ ਨਾਟਕ ਦੀ ਆਲੋਚਨਾ ਕਰਦਾ ਹੈ ਨਾ, ਨਾਟਕ ਦੇ ਬਾਰੇ। ਤੇ ਦੇਖਦੇ ਹਾਂ, ਹਾਂ, ਨਾਟਕ ਸਾਹਿਤ ਸਿਰਜਣ ਕਲਾ ਤੇ ਰੰਗਮੰਚੀ ਜੁਗਤਾਂ ਦਾ ਮੇਲ ਹੈ। ਸਾਹਿਤ ਸਿਰਜਣ ਕਲਾ ਦੇ ਵਿੱਚ ਤਾਂ ਚਲੋ ਸਾਰੇ ਹੀ ਆ ਜਾਂਦੇ ਆ ਵੀ ਜਿਹਨੇ ਕਵਿਤਾ ਹੋ ਗਈ, ਕਹਾਣੀ ਹੋ ਗਈ, ਨਿਬੰਧ ਹੋ ਗਈ, ਸਾਹਿਤ ਸਿਰਜਣ ਕਲਾ ਨਾਟਕ ਵੀ ਉਹਦੇ ਵਿੱਚ ਆਊਗਾ, ਕੋਈ ਦਿੱਕਤ ਨਹੀਂ। ਮਤਲਬ ਕੀ ਆ ਵੀ ਨਾਟਕ ਦੀ ਰਚਨਾ, ਨਾਟਕ ਰਚਤਾ ਵੀ ਨਾਟਕ ਲਿਖਤਾ, ਠੀਕ ਹੈ, ਇੱਥੇ ਨਾਟਕਕਾਰ ਨੇ ਨਾਟਕ ਰਚਨਾ। ਰੰਗਮੰਚੀ ਜੁਗਤਾਂ ਦਾ ਸੁਮੇਲ ਹੈ, ਫਿਰ ਉਸ ਨਾਟਕ ਨੂੰ ਰੰਗਮੰਚ ਤੇ ਖੇਡਿਆ ਗਿਆ, ਦੋ ਚੀਜ਼ਾਂ ਦਾ ਸੁਮੇਲ ਹੈ। ਤੁਸੀਂ ਇਹ ਗੱਲ ਧਿਆਨ ਦੇ ਵਿੱਚ ਰੱਖਣੀ ਹੈ, ਨਾਟਕ ਇਕੱਲਾ ਲਿਖਣ ਨਾਲ, ਨਾਟਕ ਦੀ ਇਕੱਲੀ ਰਚਨਾ ਕਰਤੀ ਤਾਂ ਨਾਟਕ ਸਫਲ ਨਹੀਂ ਮੰਨਿਆ ਜਾ ਸਕਦਾ, ਜਿੰਨਾ ਟਾਈਮ ਉਹ ਰੰਗਮੰਚ ਤੇ ਸਫਲ ਤਰੀਕੇ ਨਾਲ ਨਹੀਂ ਖੇਡਿਆ ਜਾਵੇ ਤੇ ਦਰਸ਼ਕ ਉਸ ਚੀਜ਼ ਨੂੰ ਸਵੀਕਾਰ ਕਰਨ, ਉਹਦੀ ਸਫਲਤਾ ਦੀ ਵਾਹੀ ਵਾਹੀ ਨਾ ਕਰਨ, ਓਨਾ ਟਾਈਮ ਤੁਸੀਂ ਨਾਟਕ ਰਚਨਾ ਨੂੰ ਸਫਲ ਨਹੀਂ ਮੰਨ ਸਕਦੇ। ਇਸੇ ਕਰਕੇ ਤਾਂ ਨਾਟਕ ਦੀ ਕਸੌਟੀ ਹੈ ਰੰਗਮੰਚ। ਰੰਗਮੰਚ ਨਾਟਕ ਦੀ ਕਸੌਟੀ ਹੈ, ਰੰਗਮੰਚ ਨੂੰ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਕਹਿੰਦੇ ਹੋ ਨਾਟਕ ਤਾਂ ਆਈ ਸੀ ਨੰਦਾ, ਈਸ਼ਵਰ ਚੰਦਰ ਨੰਦਾ ਸਾਡਾ ਪਹਿਲਾ ਆਧੁਨਿਕ ਪੰਜਾਬੀ ਨਾਟਕਕਾਰ ਹੈ। ਕਿਉਂ ਹੈ? ਇਹਦੇ ਪਿੱਛੇ ਕਾਰਨ ਤੁਸੀਂ ਸੋਚਿਆ ਨਹੀਂ ਤੁਸੀਂ ਕਿਵੇਂ ਵੀ? ਕਿਉਂਕਿ ਇਹ ਨਾਟਕ ਦੀ ਪਰੰਪਰਾ, ਨਾਟਕ ਲਿਖਣ ਦੀ ਪਰੰਪਰਾ ਪਹਿਲਾਂ ਤੋਂ ਚੱਲੀ ਆ ਰਹੀ ਸੀ। ਅਨੁਵਾਦਿਤ ਨਾਟਕ ਵੀ ਲਿਖੇ, ਮੌਲਿਕ ਨਾਟਕ ਵੀ ਲਿਖੇ, ਭਾਈ ਵੀਰ ਸਿੰਘ ਵੀ ਨਾਟਕ ਲਿਖਦਾ ਹੈ, ਰਾਜਾ ਲਖਦਾਤਾ ਸਿੰਘ। ਤੇ ਪਰ ਈਸ਼ਵਰ ਚੰਦਰ ਨੰਦਾ ਦਾ ਨਾਟਕ ਕਿਉਂ ਪ੍ਰਸਿੱਧ, ਪਹਿਲਾ ਕਿਉਂ ਮੰਨਿਆ ਗਿਆ ਉਸੇ ਨੂੰ? ਕਾਰਨ ਇਹਦੇ ਪਿੱਛੇ ਇਹਦੇ ਪਿੱਛੇ ਕਾਰਨ ਰੰਗਮੰਚ, ਕਿਉਂਕਿ ਭਾਈ ਵੀਰ ਸਿੰਘ ਦੇ ਨਾਟਕ ਜਾਂ ਕਿਸੇ ਹੋਰ ਜਿਹੜੇ ਪਹਿਲਾਂ ਰਚੇ ਗਏ ਆ ਈਸ਼ਵਰ ਚੰਦਰ ਨੰਦਾ ਤੋਂ, ਉਹ ਰੰਗਮੰਚ ਦੀ ਦ੍ਰਿਸ਼ਟੀ ਤੋਂ ਸਫਲ ਨਾਟਕ ਨਹੀਂ ਗਏ, ਰੰਗਮੰਚ ਤੇ ਨਹੀਂ ਖੇਡੇ ਜਾ ਸਕਦੇ, ਖੇਡਣ ਦੇ ਲਾਇਕ ਨਹੀਂ। ਜੇ ਖੇਡੇ ਗਏ ਤਾਂ ਉਹਨਾਂ ਦੀ ਮਤਲਬ ਉਹ ਉਹਨਾਂ ਦੀ ਜਿਹੜੀ ਬਣਤਰ ਹੈ ਬਹੁਤ ਹੀ ਢਿੱਲੀ ਹੈ।
ਉਹ ਦਰਸ਼ਕਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ। ਇਸ ਕਰਕੇ ਉਹ ਨਾਟਕ ਆਧੁਨਿਕ ਨਾਟਕ ਦੀ ਸ਼੍ਰੇਣੀ 'ਚ, ਆਧੁਨਿਕ ਨਾਟਕ ਦਾ ਜਨਮਦਾਤਾ ਜੇ ਆਪਾਂ ਕਹੀਏ ਤਾਂ ਉਹ ਉਹਨੂੰ ਆਪਾਂ ਈਸ਼ਵਰ ਚੰਦਰ ਨੰਦਾ ਨੂੰ ਕਿਹਾ ਜਾਂਦਾ। ਈਸ਼ਵਰ ਚੰਦਰ ਨੰਦਾ ਜਦੋਂ ਨਾਟਕ ਲਿਖਦਾ ਤਾਂ ਉਹ ਨਾਟਕ ਦੇ ਵਿੱਚ ਰੰਗਮੰਚੀ ਜੁਗਤਾਂ ਨੂੰ ਧਿਆਨ ਦੇ ਵਿੱਚ ਰੱਖਦਾ ਵੀ ਮੈਂ ਨਾਟਕ ਲਿਖਣਾ ਵੀ ਹੈ, ਉਹਨੂੰ ਰੰਗਮੰਚ ਤੇ ਵੀ ਖੇਡਣਾ। ਦੋਨੇ ਚੀਜ਼ਾਂ ਜਦੋਂ ਸਫਲ ਹੈ ਤੇ ਨਾਟਕ ਸਫਲ ਹੈ। ਇਸ ਕਰਕੇ ਤਾਂ ਦੋਹਰੀ ਵਿਧਾ, ਨਾਟਕ ਨੂੰ ਮਿਸ਼ਰਿਤ ਕਲਾ ਵੀ ਕਿਹਾ ਜਾਂਦਾ। ਦੇਖ ਲਓ, ਮਿਸ਼ਰਿਤ ਕਲਾ ਹੈ, ਮਿਸ਼ਰਣ ਹੋ ਗਿਆ ਨਾ ਦੋ ਚੀਜ਼ਾਂ ਦਾ, ਸਾਹਿਤ ਦਾ ਸਿਰਜਣ ਵੀ ਹੋ ਗਿਆ ਤੇ ਰੰਗਮੰਚ ਵੀ ਹੋ ਗਿਆ। ਇੱਕ ਸਾਹਿਤ ਰਚਨਾ ਵੀ ਹੈ, ਸਾਹਿਤਕ ਰਚਨਾ ਵੀ ਹੈ ਤੇ ਇੱਕ ਰੰਗਮੰਚੀ ਜੁਗਤ ਵੀ ਹੈ। ਇਸ ਕਰਕੇ ਮਿਸ਼ਰਿਤ ਕਲਾ ਹੋ ਗਈ ਇਹ। ਪਾਠਕ ਹੈ ਜਿਹੜਾ, ਉਹ ਨਾਟਕ ਨੂੰ ਪੜ੍ਹ ਕੇ ਇਸ ਦਾ ਸੋਝ ਮਾਣਦਾ ਹੈ। ਪਾਠਕ ਤਾਂ ਪੜ੍ਹੂਗਾ ਹੀ, ਪਾਠਕ ਦਾ ਮਤਲਬ ਹੁੰਦਾ ਪੜ੍ਹਨ ਵਾਲਾ। ਪਾਠਕ ਨਾਟਕ ਨੂੰ ਪੜ੍ਹ ਕੇ ਤੇ ਦਰਸ਼ਕ ਇਸ ਦੇ ਮੰਚੀ ਰੂਪ ਨੂੰ ਦੇਖ ਕੇ ਸੋਝ ਮਾਣਦਾ ਹੈ। ਠੀਕ ਹੈ, ਕਾਮਨ ਗੱਲ ਹੈ, ਤੁਹਾਨੂੰ ਪਤਾ ਹੀ ਹੈ। ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਨਾਟਕ ਨੂੰ ਬਾਕੀ ਸਾਹਿਤ ਰੂਪਾਂ ਨਾਲੋਂ ਨਿਖੇੜਦੀ ਹੈ? ਹੈ ਤਾਂ ਰੰਗਮੰਚ, ਪਰ ਰੰਗਮੰਚ 'ਚ ਕਿਹੜੀ ਕਿਹੜੀ ਚੀਜ਼ ਹੁੰਦੀ ਹੈ? ਨਾਟਕ ਨੂੰ ਸਟੇਜ ਤੇ ਪੇਸ਼ ਕਰਨਾ ਰੰਗਮੰਚ ਹੁੰਦਾ, ਉਹਨੂੰ ਪੂਰਾ ਕਿਹਾ ਜਾਂਦਾ ਹੈ ਰੰਗਮੰਚ। ਹਾਂ, ਰੰਗਮੰਚ ਹੋ ਗਿਆ, ਰੌਸ਼ਨੀ ਹੋ ਗਈ। ਰੌਸ਼ਨੀ ਵੀ ਤਾਂ ਹੁੰਦੀ ਹੈ ਨਾ, ਜਿਵੇਂ ਉਹ ਮਤਲਬ ਕੀ ਹੈ ਵੀ ਉਹ ਰੌਸ਼ਨੀ ਕਰਕੇ ਤੇ ਸੀਨ ਲੈਣੇ, ਮੁੜ ਕੇ ਹਨੇਰਾ ਕਰ ਦੇਣਾ, ਨਵਾਂ ਸੀਨ ਚੱਲ ਪੈਣਾ, ਹਨਾ? ਇਸ ਤਰ੍ਹਾਂ ਹੀ ਹੁੰਦਾ ਨਾ ਨਾਟਕਾਂ ਦੇ ਵਿੱਚ। ਵਧੀਆ ਨਾਟਕ ਹੈ ਜਿਹੜੇ, ਰੌਸ਼ਨੀ ਦਾ ਬਹੁਤ ਮਹੱਤਵ ਹੈ। ਆਵਾਜ਼ ਬਿਲਕੁਲ ਸਹੀ ਹੈ। ਡਾਇਲੋਗ, ਡਾਇਲੋਗ ਦੀ ਸਪੈਲਿੰਗ ਨਹੀਂ ਆਉਂਦੀ ਮੈਨੂੰ, ਮੈਂ ਨਹੀਂ ਲਿਖਦਾ। ਹਾਂ, ਡਾਇਲੋਗ, ਆਵਾਜ਼, ਵੇਸ਼ਭੂਸ਼ਾ ਬੜੀ ਜ਼ਰੂਰੀ ਹੈ, ਪਹਿਰਾਵਾ ਹੈ ਕਿ ਨਹੀਂ? ਮਹਾਭਾਰਤ ਦੇ ਕਰੈਕਟਰ ਜਿਹੜੇ ਹੋਣਗੇ ਉਹ ਕੀ ਕਰਨਗੇ? ਉਹ ਪੈਂਟ ਕੋਟ ਟਾਈ ਸ਼ਾਈ ਲਾ ਕੇ ਆਉਣਗੇ ਕਿ ਨਹੀਂ? ਨਹੀਂ ਲਾ ਕੇ ਆਉਣਗੇ। ਵੇਸ਼ਭੂਸ਼ਾ ਜਿਹੜੀ ਉਹਨਾਂ ਦੀ ਉਹ ਸਮੇਂ ਦੀ ਹੋਊਗੀ, ਉਸੇ ਹਿਸਾਬ ਨਾਲ ਉਹਨਾਂ ਨੇ ਉਹ ਮਤਲਬ ਉਹ ਮੋਤੀਆਂ ਦੀ ਜੜਤ ਵਾਲੇ ਜਿਹੜੇ ਬਸਤਰ ਤੇ ਉੱਪਰ ਜਿਵੇਂ ਉਹ ਮਤਲਬ ਆਪਦੇ ਹਿਸਾਬ ਨਾਲ ਜੋ ਵੀ ਹੈ ਨਾ ਪਹਿਨਿਆ ਹੁੰਦਾ, ਤੁਸੀਂ ਦੇਖਿਆ ਹੀ ਹੁੰਦਾ ਹੈ ਨਾ। ਜਿਵੇਂ ਮਹਾਭਾਰਤ ਜਦੋਂ ਚੱਲਦੀ ਹੈ ਜਾਂ ਕਹਿ ਲਓ ਤੁਸੀਂ ਰਮਾਇਣ ਹੈ ਨਾ, ਤਾਂ ਉਦੋਂ ਕੀ ਹੈ, ਵੇਸ਼ਭੂਸ਼ਾ ਦਾ ਧਿਆਨ ਰੱਖਿਆ ਜਾਂਦਾ ਹੈ, ਹੈ ਕਿ ਨਹੀਂ? ਵੀ ਐ ਤਾਂ ਹੈ ਨਹੀਂ ਵੀ ਆਪਾਂ ਕੋਈ ਉਦੋਂ ਦੀ ਦਿਖਾਈ ਜਾਂਦੇ ਆ, ਜਿਵੇਂ ਉਹਨਾਂ ਸਮਿਆਂ ਦੀ ਦੇਵੀ ਦੇਵਤਾ ਦੇ ਸਮੇਂ ਦਾ ਇੱਕ ਆਪਾਂ ਨਾਟਕ ਵਿਖਾਈ ਜਾਂਦੇ ਆ ਤੇ ਪਿੱਛੇ ਜਹਾਜ਼ ਉੱਡਦਾ ਥੋੜ੍ਹਾ ਦਿਖਾ ਸਕਦੇ ਆ, ਹੈ ਕਿ ਨਹੀਂ? ਬੈਕਗਰਾਉਂਡ, ਉਹਦਾ ਬੈਕਗਰਾਉਂਡ ਆਪਾਂ ਨੂੰ ਉਹ ਮਤਲਬ ਕੀ ਹੈ ਵੀ ਉਹ ਉਹਨੂੰ ਬਰਕਰਾਰ ਰੱਖਣਾ ਪਊਗਾ ਉਸ ਚੀਜ਼ ਨੂੰ। ਪਿੱਛੇ ਆਪਾਂ ਨੂੰ ਬੈਕਗਰਾਉਂਡ ਵੀ ਉਹੋ ਜਿਹਾ ਹੀ ਦਿਖਾਉਣਾ ਪਊਗਾ, ਉਹ ਸਮੇਂ ਵਾਲਾ ਹੀ ਦਿਖਾਉਣਾ ਪਊਗਾ। ਇਹ ਆ ਜਿਹੜੀ ਇਹ ਵੇਸ਼ਭੂਸ਼ਾ ਤੇ ਅਦਾਕਾਰੀ, ਐਕਟਿੰਗ ਹੈ ਕਿ ਨਹੀਂ? ਜਿਹੜੇ ਐਕਟਰ ਨਾਟਕ ਦੇ ਵਿੱਚ ਜਿਹੜੇ ਕਰੈਕਟਰ ਹੋਣਗੇ ਤੇ ਉਹ ਐਕਟਿੰਗ ਕਰਨਗੇ ਜਦੋਂ, ਤਾਂ ਉਹਨਾਂ ਦੀ ਅਦਾਕਾਰੀ, ਐਕਟਿੰਗ ਹੈ ਜਿਹੜੀ, ਆਹ ਸਪੈਲਿੰਗ ਤਾਂ ਮੈਂ ਲਿਖ ਦੂੰਗਾ, ਸੌਖੀ ਹੈ। ਐਕਟਿੰਗ ਹੈ ਜਿਹੜੀ ਉਹ ਬਾਕੀ ਸਾਹਿਤ ਰੂਪਾਂ ਨਾਲੋਂ ਨਿਖੇੜਦੀ ਹੈ ਇਹਨੂੰ। ਰੰਗਮੰਚ, ਰੌਸ਼ਨੀ, ਆਵਾਜ਼, ਵੇਸ਼ਭੂਸ਼ਾ, ਅਦਾਕਾਰੀ, ਪੰਜ ਸ਼ਬਦ ਲਿਖੇ ਆ, ਪੰਜ ਦੇ ਪੰਜ ਯਾਦ ਰੱਖਣੇ ਆ ਤੁਸੀਂ। ਇਸੇ ਕਰਕੇ ਰੰਗਮੰਚ ਨੂੰ ਨਾਟਕ ਦੀ ਕਸਵੱਟੀ ਕਿਹਾ ਜਾਂਦਾ ਹੈ। ਕਸੌਟੀ ਜਿਹਨੂੰ ਤੁਸੀਂ ਕਹਿ ਦਿੰਦੇ ਆ, ਉਹਨੂੰ ਪੰਜਾਬੀ 'ਚ ਕਸਵੱਟੀ ਲਿਖਿਆ ਜਾਂਦਾ ਹੈ। ਠੀਕ ਹੈ ਬਾਈ, ਗੱਲ ਕਲੀਅਰ ਹੋ ਗਈ ਕਿ ਨਹੀਂ?
ਹੁਣ ਆਪਾਂ ਗੱਲ ਕਰਦੇ ਹਾਂ ਨਾਟਕ ਦੇ ਅਰਥ ਤੇ ਪਰਿਭਾਸ਼ਾ ਦੀ। ਨਾਟਕ ਦੇ ਅਰਥ ਤੇ ਪਰਿਭਾਸ਼ਾ। ਹਾਂਜੀ, ਨਾਟਕ ਦੀ ਅਰਥ ਤੇ ਪਰਿਭਾਸ਼ਾ ਤੇ ਆ ਜਾਓ ਤੇ ਇਹਦੇ ਵਿੱਚੋਂ ਆਪਾਂ ਪ੍ਰਸ਼ਨ ਵੀ ਦੇਖਾਂਗੇ ਨਾਲ ਨਾਲ। ਨਾਟਕ ਸ਼ਬਦ ਹੈ ਜਿਹੜਾ, ਇਹ ਸੰਸਕ੍ਰਿਤ ਦੇ ਨਟ ਜਾਂ ਨਾਟ ਧਾਤੂ ਤੋਂ ਉਤਪੰਨ ਹੋਇਆ ਮੰਨਿਆ ਜਾਂਦਾ ਹੈ। ਬਿਲਕੁਲ ਸਹੀ ਗੱਲ ਹੈ, ਨਟ ਜਾਂ ਨਾਟ। ਅੱਛਾ, ਜਿਹਦੇ ਤੋਂ ਭਾਵ ਸੀ ਨਾਚ। ਹੁਣ ਇਹ ਹੈ ਜਿਹੜਾ ਇਹ ਪ੍ਰਸ਼ਨ ਜਿਵੇਂ ਆਇਆ ਵਾ, ਕਈ ਵਾਰੀ ਰਿਪੀਟ ਹੋ ਜਾਂਦਾ ਇਹ ਪ੍ਰਸ਼ਨ, ਤੇ ਜਿਹਦਾ ਸ਼ਾਬਦਿਕ ਅਰਥ ਨਾਚ ਬਣਦਾ। ਅੱਛਾ, ਆਪਾਂ ਸੋਚ ਹੀ ਨਹੀਂ ਸਕਦੇ ਦਿਮਾਗ ਨਾਲ ਵੀ ਨਾਚ ਬਣ ਜਾਊਗਾ, ਨਾਟਕ ਦੇ ਵਿੱਚ ਨਾਟ ਨਾਚ ਦਾ ਕੀ ਸੰਬੰਧ ਹੈ, ਹੈ ਨਾ? ਤੇ ਪਰ ਪਹਿਲਾਂ ਕੀ ਹੁੰਦਾ ਸੀਗਾ ਵੀ ਨਾਟਕ ਦੇ ਵਿੱਚ ਨਾਟਕ ਦਾ ਸੰਬੰਧ ਨੱਚਣ ਦੀ ਪ੍ਰਕਿਰਿਆ ਦੇ ਨਾਲ ਸੀ। ਇਸ ਕਰਕੇ ਇਹਦਾ ਜਿਹੜਾ ਪਹਿਲਾ ਅਰਥ, ਸ਼ਾਬਦਿਕ ਅਰਥ ਹੈ ਜਿਹੜਾ ਨਟ ਜਾਂ ਨਾਟ ਦਾ, ਉਹਦਾ ਭਾਵ ਹੈ ਨਾਚ, ਧਿਆਨ ਰੱਖਣਾ। ਬਾਅਦ ਵਿੱਚ ਨਾਟਕ ਦੇ ਅਰਥਾਂ ਵਿੱਚ ਨਕਲ ਜਾਂ ਅਨੁਕਰਨ ਨੂੰ ਜੋੜਿਆ ਗਿਆ। ਬਾਅਦ ਵਿੱਚ ਨਾਟਕ ਦੇ, ਕਿਉਂਕਿ ਆਹ ਜਿਵੇਂ ਬਹੁਤ ਸਾਰੇ ਆ ਜਿਵੇਂ ਹੁੰਦੇ ਨਹੀਂ, ਤੁਸੀਂ ਉਹ ਦੇਖੇ ਨਹੀਂ ਕਿ ਵੀ ਉਹ ਨਾਟਕ ਜਾਂ ਖੇਡਦੇ ਆ, ਜਿਵੇਂ ਦੋ ਹੁੰਦੇ ਆ, ਦੋ ਕਰੈਕਟਰ ਜਿਹੜੇ ਹੁੰਦੇ ਆ, ਤੇ ਉਹ ਕੀ ਕਰਦੇ ਆ, ਉਹ ਨਕਲ ਹੀ ਕਿਸੇ ਦੀ ਕਰਦੇ ਹੁੰਦੇ ਆ, ਨਕਲਚੀ ਜੇ ਹੁੰਦੇ ਆ ਉਹ, ਹਨਾ। ਉਹਦੇ ਵਿੱਚੋਂ ਇੱਕ ਦੇ ਕੋਲੇ ਉਹ ਚਮੜੇ ਦਾ ਪੱਟਾ ਜਿਹਾ ਹੁੰਦਾ, ਇੱਕ ਚੁਟਕਲਾ ਸੁਣਾਉਂਦਾ, ਦੂਜਾ ਐਵੇਂ ਮਾਰਦਾ, ਹਨਾ, ਐਵੇਂ ਕਰਕੇ। ਤੁਸੀਂ ਦੇਖਿਆ ਹੋਣਾ ਕਿਤੇ ਕਿਤੇ, ਜਾਂ ਕਿਸੇ ਟੀਵੀ 'ਚ, ਫਿਲਮ ਦੇ ਵਿੱਚ, ਨਾਟਕ 'ਚ ਕਿਤੇ ਦੇਖਿਆ ਹੋਊਗਾ। ਹਾਂ, ਪਹਿਲਾਂ ਮਤਲਬ ਨਟ ਜਾਂ ਨਾਟ ਧਾਤੂ ਉਤਪੰਨ ਹੋਇਆ ਮੰਨਿਆ ਜਾਂਦਾ ਤੇ ਜਿਹਦਾ ਭਾਵ ਸੀ, ਜਿਹਦਾ ਮਤਲਬ ਹੈ ਨਾਚ। ਬਾਅਦ ਚ ਨਾਟਕ ਦੇ ਅਰਥਾਂ ਵਿੱਚ ਨਕਲ ਜਾਂ ਅਨੁਕਰਨ ਵੀ ਜੋੜਿਆ ਗਿਆ। ਅੱਛਾ, ਜਦੋਂ ਪੁੱਛਣਾ ਹੋਵੇ ਨਾ ਵੀ ਨਟ ਜਾਂ ਨਾਟ ਧਾਤੂ ਤੋਂ ਉਤਪੰਨ ਹੋਇਆ, ਨਟ ਜਾਂ ਨਾਟ ਧਾਤੂ ਦਾ ਮਤਲਬ ਕੀ ਹੈ, ਵੀ ਨਾਚ ਹੈ ਜਾਂ ਨਕਲ ਜਾਂ ਅਨੁਕਰਨ ਹੈ, ਆ ਵੀ ਫਿਰ ਆਪਸ਼ਨ ਚ ਪਾ ਦਿੰਦਾ ਐਗਜ਼ਾਮੀਨਰ। ਅਸਲੀ ਉੱਤਰ ਇਹਦਾ ਨਾਚ ਹੀ ਹੁੰਦਾ। ਬਾਅਦ ਵਿੱਚ ਅਗਰ ਆ ਜੇ ਵੀ ਬਾਅਦ ਵਿੱਚ ਨਾਟਕ ਦੇ ਅਰਥਾਂ ਵਿੱਚ ਕੀ ਜੋੜਿਆ ਗਿਆ, ਨਕਲ ਜਾਂ ਅਨੁਕਰਨ। ਬਾਅਦ ਵਿੱਚ ਨਾਟਕ ਸ਼ਬਦ ਦੇ ਅਰਥ ਨਕਲ ਜਾਂ ਅਨੁਕਰਨ ਤੋਂ ਹੋ ਗਏ। ਨਾਟਕੀ ਸਿਧਾਂਤਾਂ ਬਾਰੇ ਮੁੱਢਲੀ ਜਾਣਕਾਰੀ ਜੇ ਤੁਸੀਂ ਲੈਣੀ ਹੈ ਤਾਂ ਭਾਰਤੀ ਕਾਵਿ ਸ਼ਾਸਤਰੀ ਆਚਾਰੀਆ ਭਰਤਮੁਨੀ ਦੀ ਪੁਸਤਕ ਹੈ ਜਿਹੜੀ ਨਾਟਿਆ ਸ਼ਾਸਤਰ, ਪੜ੍ਹੋ। ਇਸ ਤੋਂ ਬਿਨਾਂ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਹੈ ਜਿਹੜਾ ਡਰਾਮਾ, ਇਸ ਦਾ ਸਮਾਨਾਰਥੀ ਹੈ। ਅੱਛਾ, ਬਿਲਕੁਲ ਸਹੀ ਹੈ, ਡਰਾਮਾ ਯੂਨਾਨੀ ਸ਼ਬਦ ਡਰਾਓ ਦਾ ਪਰਿਵਰਤਿਤ ਰੂਪ ਹੈ, ਜਿਸ ਦਾ ਅਰਥ ਹੈ ਕੁਝ ਕਰਕੇ ਵਿਖਾਉਣਾ। ਇਸ ਤਰ੍ਹਾਂ ਇੱਥੇ ਵੀ ਨਾਟਕ ਦਾ ਸੰਬੰਧ ਕਾਰਜ ਦਾ ਕਾਰਜ ਜਾਂ ਨਕਲ ਕਾਰਜ ਨਾਲ ਜੁੜਿਆ ਹੈ। ਠੀਕ ਹੈ ਬਈ। ਵਿਸ਼ਵ ਵਿੱਚ ਦੋ ਨਾਟ ਪਰੰਪਰਾਵਾਂ ਮੌਜੂਦ ਹੈ, ਇੱਕ ਯੂਨਾਨੀ ਨਾਟ ਪਰੰਪਰਾ, ਇੱਕ ਸੰਸਕ੍ਰਿਤ ਨਾਟ ਪਰੰਪਰਾ। ਯੂਨਾਨੀ ਨਾਟ ਪਰੰਪਰਾ ਦਾ ਤਾਂ ਵਿਸਥਾਰਮਈ ਵਰਣਨ ਅਰਸਤੂ ਨੇ ਆਪਣੀ ਪੁਸਤਕ ਕਾਵਿ ਸ਼ਾਸਤਰ ਦੇ ਵਿੱਚ ਕੀਤਾ ਹੈ, ਤੇ ਸੰਸਕ੍ਰਿਤ ਨਾਟ ਪਰੰਪਰਾ ਬਾਰੇ ਜੇ ਤੁਸੀਂ ਪੂਰੀ ਜਾਣਕਾਰੀ ਲੈਣੀ ਹੈ ਤਾਂ ਉਹ ਭਰਤ ਮੁਨੀ ਦੀ ਰਚਨਾ ਹੈਗੀ ਹੈ ਨਾਟਿਆ ਸ਼ਾਸਤਰ। ਦੋਵੇਂ ਧਿਆਨ ਰੱਖਣਾ। ਅਰਸਤੂ ਸੀ ਜਿਹੜਾ, ਇਹ ਸੀ ਯੂਨਾਨ ਦਾ, ਇਹ ਸੀਗਾ ਯੂਨਾਨ ਦਾ ਪ੍ਰਸਿੱਧ, ਇਹ ਸੀਗਾ ਯੂਨਾਨੀ ਆਲੋਚਕ ਸੀ, ਉਹਨੇ ਕਾਵਿ ਸ਼ਾਸਤਰ ਪੁਸਤਕ ਲਿਖੀ ਹੈ। ਸੰਸਕ੍ਰਿਤ ਨਾਟਕ ਬਾਰੇ ਜੇ ਤੁਸੀਂ ਜਾਣਕਾਰੀ ਲਿਖਣੀ ਹੈ, ਜਾਣਕਾਰੀ ਚਾਹੁੰਦੇ ਹੋ ਤਾਂ ਨਾਟਿਆ ਸ਼ਾਸਤਰ ਹੈ ਜਿਹੜੀ ਪੁਸਤਕ ਭਰਤ ਮੁਨੀ ਦੀ। ਠੀਕ ਹੈ, ਗੱਲ ਕਲੀਅਰ ਹੈ।
ਨਾਟਕ ਦੇ ਰੂਪ ਨੂੰ ਸਮਝਣ ਲਈ ਚਲੋ ਅੱਜ ਪਰਿਭਾਸ਼ਾਵਾਂ। ਹੁਣ ਦੇਖੋ ਜੀ, ਇਹ ਪ੍ਰਸਿੱਧ ਯੂਨਾਨੀ ਚਿੰਤਕ ਹੈ ਜਿਹੜਾ ਅਰਸਤੂ। ਅਰਸਤੂ ਨੇ ਤੇ ਫਿਰ ਪਰਿਭਾਸ਼ਾ ਉਹਦੀ ਤਾਂ ਆਪਣੀ ਹੈ ਨਾ, ਅਰਸਤੂ ਦੀ ਪਰਿਭਾਸ਼ਾ ਤਾਂ ਬਾਹਲੀ ਜ਼ਰੂਰੀ ਹੈ, ਕਿਉਂਕਿ ਯੂਨਾਨੀ ਨਾਟ ਪਰੰਪਰਾ ਦੇ ਵਿੱਚ ਇਹ ਪਹਿਲਾ ਸ਼ਖਸ ਹੈ ਨਾਟਕ ਦੇ ਬਾਰੇ ਗੱਲ ਕਰਨ ਵਾਲਾ। ਕਾਵਿ ਸ਼ਾਸਤਰ ਦੇ ਵਿੱਚ ਕਹਿੰਦਾ ਵੀ ਨਾਟਕ ਉਹ ਕਾਵਿ ਰੂਪ, ਕਾਵਿ ਦਾ ਉਹ ਰੂਪ ਹੈ ਜਿਸ ਵਿੱਚ ਪਾਤਰ ਜਿਉਂਦੇ ਜਾਗਦੇ, ਤੁਰਦੇ ਫਿਰਦੇ ਪੇਸ਼ ਕੀਤੇ ਜਾਂਦੇ ਹਨ, ਅਰਥਾਤ ਜਿਸ ਵਿੱਚ ਕਾਰਜ ਵਪਾਰ ਦਾ ਪ੍ਰਦਰਸ਼ਨ ਹੁੰਦਾ ਹੈ। ਕਾਰਜ ਕੀਤਾ ਜਾਣਾ ਉਹਨਾਂ ਵੱਲੋਂ, ਕਾਰਿਆ ਜਿਹਨੂੰ ਆਪਾਂ ਹਿੰਦੀ 'ਚ ਕਹਿ ਦਿੰਦੇ ਹਾਂ, ਉਹ ਉਹਨੂੰ ਮਤਲਬ ਕੀ ਹੈ, ਜਿਉਂਦੇ ਜਾਗਦੇ ਤੁਰਦੇ ਫਿਰਦੇ ਪੇਸ਼ ਕੀਤੇ ਜਾਣਗੇ ਤਾਂ ਉਹ ਕੋਈ ਨਾ ਕੋਈ ਕੰਮ ਵੀ ਤਾਂ ਕਰਦੇ ਹੋਣਗੇ, ਉਹਨੂੰ ਕਿਹਾ ਜਾਂਦਾ ਕਾਰਜ ਵਪਾਰ। ਤਕਨੀਕੀ ਸ਼ਬਦਾਵਲੀ ਵਿੱਚ ਕਾਰਜ ਵਪਾਰ ਦਾ ਪ੍ਰਦਰਸ਼ਨ। ਅਰਸਤੂ ਹੈ ਜਿਹੜਾ ਉਹ ਨਾਟਕ ਦੇ ਦੋ ਰੂਪ ਮੰਨਦਾ, ਸੁਖਾਂਤ ਤੇ ਦੁਖਾਂਤ। ਅੱਛਾ, ਆਪਣੇ ਤਾਂ ਭਾਰਤੀ ਕਾਵਿ ਪਰੰਪਰਾ ਦੇ ਵਿੱਚ ਤਾਂ ਨਾਟਕ ਦੀ ਸੁਖਾਂਤ ਪਰੰਪਰਾ ਹੀ ਰਹੀ ਹੈ। ਜਿਹੜੀ ਨਾਟਕਾਂ ਦੇ ਵਿੱਚ ਦੁਖਾਂਤ ਪਰੰਪਰਾ ਆਈ ਹੈ, ਦੁਖਾਂਤ ਮਤਲਬ ਦੁੱਖ ਭਰਿਆ ਅੰਤ ਨਾਟਕ ਦੇ ਵਿਸ਼ੇ ਦਾ ਹੋਣਾ, ਨਾਟਕ ਦਾ ਐਂਡ ਦੁੱਖ ਭਰਿਆ ਹੋਣਾ, ਨਾਟਕ ਦਾ ਮੇਨ ਐਕਟਰ ਮਰ ਜਾਣਾ, ਦੋ ਮਤਲਬ ਜਿਹੜੇ ਸੀ ਐਕਟਰ ਤੇ ਐਕਟਰਸ ਉਹਨਾਂ ਦਾ ਵਿਛੋੜਾ ਹੀ ਪਿਆ ਰਹਿਣਾ, ਦੁੱਖ ਭਰਿਆ ਅੰਤ ਹੋ ਜੇ ਤਾਂ ਉਦੋਂ ਆਪਾਂ ਕਹਿ ਦਿੰਦੇ ਹਾਂ ਜੀ ਇਹ ਰਚਨਾ ਸੀਗੀ, ਇਹ ਦੁਖਾਂਤ ਭਰੀ ਰਚਨਾ ਸੀ। ਵੈਸੇ ਹੀ ਤੁਹਾਨੂੰ ਕਾਮਨ ਦੱਸਦਾ ਹਾਂ। ਤਾਂ ਉਹ ਹੁਣ ਭਾਰਤੀ ਕਾਵਿ ਪਰੰਪਰਾ ਦੇ ਵਿੱਚ ਸੁਖਾਂਤ ਹੀ ਸੀ ਇਕੱਲੀ ਪਰੰਪਰਾ, ਨਾਟਕ ਦਾ ਐਂਡ ਸੁਖਾਂਤ ਰੂਪ ਵਿੱਚ ਕੀਤਾ ਜਾਂਦਾ ਸੀ। ਪਰ ਦੁੱਖ ਜਿਹੜੀ ਦੁਖਾਂਤ ਪਰੰਪਰਾ ਉਹ ਭਾਰਤ ਦੇ ਭਾਰਤ ਦੇ ਵਿੱਚ ਜਿਹੜੀ ਆਈ ਹੈ, ਇਹ ਯੂਨਾਨ ਤੋਂ ਆਈ ਹੈ, ਕਿਉਂਕਿ ਯੂਨਾਨ ਦੇ ਵਿੱਚ ਦੁਖਾਂਤ ਪਰੰਪਰਾ ਅਧੀਨ ਬੜੇ ਨਾਟਕ ਲਿਖੇ ਜਾਂਦੇ ਸੀਗੇ। ਦੁਖਾਂਤ ਸੰਬੰਧੀ ਉਹ ਕਹਿੰਦਾ ਵੀ ਤਰਾਸਦੀ ਅਨੁਕ੍ਰਿਤੀ ਹੈ, ਵਿਅਕਤੀ ਦੀ ਨਹੀਂ, ਕਾਰਜ ਦੀ ਅਤੇ ਜੀਵਨ ਦੀ। ਜੀਵਨ ਕਾਰਜ ਵਪਾਰ ਦਾ ਹੀ ਨਾਮ ਹੈ। ਅਰਸਤੂ ਨਾਟਕ ਦੇ ਦੋ ਰੂਪ ਮੰਨਦਾ ਹੈ, ਸੁਖਾਂਤ ਤੇ ਦੁਖਾਂਤ। ਹੁਣ ਦੁਖਾਂਤ ਸੰਬੰਧੀ ਕਥਨ ਕਰਦਾ ਹੈ, ਕਿਉਂਕਿ ਅਰਸਤੂ ਨੇ ਤਰਾਸਦੀ ਦਾ ਸਿਧਾਂਤ ਦਿੱਤਾ ਇੱਕ। ਤਰਾਸਦੀ ਦਾ ਮਤਲਬ ਹੁੰਦਾ ਦੁਖਾਂਤ, ਕੋਈ ਸੋਗ, ਕੋਈ ਦੁੱਖ ਭਰੀ ਗੱਲ, ਤਰਾਸਦੀ ਕਿਹਾ ਜਾਂਦਾ ਉਹਨੂੰ। ਕੀ ਤਰਾਸਦੀ ਵਾਪਰ ਗਈ, ਮਤਲਬ ਕੀ, ਮਤਲਬ ਕੋਈ ਕੋਈ ਦੁੱਖ ਆ ਗਿਆ ਹਨਾ, ਉਹਨੂੰ ਆਪਾਂ ਕਹਿ ਦਿੰਦੇ ਤਰਾਸਦੀ। ਅਰਸਤੂ ਨੇ ਇੱਕ ਸਿਧਾਂਤ ਦਿੱਤਾ, ਉਹਨੂੰ ਕਿਹਾ ਉਹਨੇ ਤਰਾਸਦੀ ਦਾ ਸਿਧਾਂਤ। ਤਰਾਸਦੀ ਦਾ ਸਿਧਾਂਤ ਉਹਨੇ ਕਿਹਾ ਵੀ ਤਰਾਸਦੀ ਹੈ ਜਿਹੜੀ ਉਹ ਅਨੁਕ੍ਰਿਤੀ ਹੈ। ਅਨੁਕ੍ਰਿਤੀ ਮਤਲਬ ਨਕਲ ਹੈ। ਅਨੁਕ੍ਰਿਤੀ ਤਰਾਸਦੀ ਨਕਲ ਹੈ, ਵਿਅਕਤੀ ਦੀ ਨਹੀਂ ਗੀ, ਪਰ ਕਿਹਦੀ ਹੈ? ਕਾਰਜ ਦੀ ਅਤੇ ਜੀਵਨ ਦੀ, ਦੋਨਾਂ ਦੀ। ਆਹ ਧਿਆਨ ਰੱਖਣਾ ਤੁਸੀਂ। ਉਹ ਕਹਿੰਦਾ ਵੀ ਦੁੱਖ ਇੱਕ ਨਕਲ ਹੈ, ਕਿਹਦੀ ਹੈ? ਕਾਰਜ ਦੀ ਅਤੇ ਜੀਵਨ ਦੀ ਨਕਲ ਹੈ। ਜੀਵਨ ਕਾਰਜ ਵਪਾਰ ਦਾ ਹੀ ਨਾਮ ਹੈ। ਹੁਣ ਜੀਵਨ ਕੀ ਆ? ਉਹ ਕਹਿੰਦਾ ਜੀਵਨ ਕਾਰਜ ਵਪਾਰ ਦਾ ਹੀ ਨਾਮ ਹੈ। ਮਤਲਬ ਕੀ ਹੈ? ਵਪਾਰ ਨੂੰ ਆਪਾਂ ਕਹਿ ਦਿੰਦੇ ਆ ਵੀ ਕੰਮਕਾਰ ਕੋਈ ਹੈ ਨਾ, ਕਹਿ ਲਓ ਤੁਸੀਂ ਕੰਮਕਾਰ, ਜਿਵੇਂ ਕੰਮਕਾਰ ਕਰਦੇ ਹੋਣਾ, ਕੋਈ ਕਾਰਜ ਕਾਰਜ ਕਰਦੇ ਹੋਣਾ, ਇਹ ਜੀਵਨ ਆ। ਕਹਿੰਦਾ ਬਿਲਕੁਲ ਸਹੀ ਹੈ। ਜੀਵਨ ਤੋਂ ਆਪਾਂ ਜੀਵਨ ਦੇ ਵਿੱਚ ਕੰਮਕਾਰ ਕੀਤੇ ਬਿਨਾਂ ਥੋੜ੍ਹਾ ਰਹਿ ਸਕਦੇ ਹਾਂ। ਆਪਾਂ ਫਿਰ ਆਪਣੀ ਆਜੀਵਿਕਾ ਦਾ ਕੀ ਸਾਧਨ ਲੱਭਾਂਗੇ ਜੇ ਕੰਮ ਨਾ ਕਰੋਗੇ? ਤੁਸੀਂ ਪੜ੍ਹਦੇ ਹੋ, ਤਿਆਰੀ ਕਰਦੇ ਹੋ, ਤੁਸੀਂ ਕੰਮ ਹੀ ਕਰ ਰਹੇ ਹੋ, ਤੁਹਾਡਾ ਜੀਵਨ ਕਾਰਜ ਵਪਾਰ ਹੈ ਇੱਕ ਤਰ੍ਹਾਂ ਦਾ। ਲਓ ਜੀ, ਪ੍ਰਸਿੱਧ ਨਾਟਕਕਾਰ ਇਬਸਨ, ਇਬਸਨ ਨਾਟਕ ਸੰਬੰਧੀ ਆਪਣੇ ਵਿਚਾਰ ਵਿਅਕਤ ਕਰਦਾ ਕਹਿੰਦਾ, ਨਾਟਕ ਆਪਣੇ ਕਾਰਜ ਨੂੰ ਪਾਤਰਾਂ ਰਾਹੀਂ ਪ੍ਰਗਟਾਉਂਦਾ ਹੈ। ਨਾਟਕ ਦੇ ਵਿੱਚ ਜਿਹੜਾ ਕਾਰਜ ਹੁੰਦਾ ਹੈ, ਉਹ ਪਾਤਰਾਂ ਦੇ ਦੁਆਰਾ ਹੁੰਦਾ ਹੈ। ਨਾਟਕ ਦੇ ਵਿੱਚ ਜਿਹੜੇ ਪਾਤਰ ਹੁੰਦੇ ਆ, ਹੈ ਨਾ, ਉਹਨਾਂ ਬਾਰੇ। ਇਸ ਲਈ ਇਸ ਦਾ ਪ੍ਰਭਾਵ ਸਿੱਧਾ ਤੇ ਤੁਰੰਤ ਪੈਂਦਾ ਹੈ। ਬਿਲਕੁਲ ਸਹੀ ਗੱਲ ਹੈ। ਇਹ ਪ੍ਰਭਾਵ ਪਾਤਰਾਂ ਦੇ ਪਾਤਰਾਂ ਦੇ ਹੁਨਰ ਨਾਲ ਹੋਰ ਵੀ ਤਿੱਖਾ ਹੁੰਦਾ ਹੈ। ਇਹ ਪ੍ਰਭਾਵ ਹੈ ਜਿਹੜਾ, ਇਹ ਪਾਤਰਾਂ ਦੇ ਜਿਹੜੇ ਹੁਨਰ ਹੈ, ਉਹਦੇ ਨਾਲ ਹੋਰ ਵੀ ਤਿੱਖਾ ਹੋ ਜਾਂਦਾ। ਬਿਲਕੁਲ ਸਹੀ ਹੈ, ਠੀਕ ਹੈ ਗੱਲ। ਇਬਸਨ ਦੀ ਪਰਿਭਾਸ਼ਾ ਵੀ ਯਾਦ ਰੱਖਣੀ ਹੈ ਤੁਸੀਂ। ਲਓ ਜੀ, ਸੰਸਕ੍ਰਿਤ ਨਾਟ ਪਰੰਪਰਾ ਬਾਰੇ ਵਿਸਥਾਰ ਪੂਰਵਕ ਜਿਹਨੇ ਚਰਚਾ ਕੀਤੀ ਹੈ, ਉਹਦਾ ਨਾਮ ਹੈ ਭਰਤ ਮੁਨੀ। ਨਾਟਿਆ ਸ਼ਾਸਤਰ ਗ੍ਰੰਥ ਦੇ ਵਿੱਚ ਉਹ ਕੀ ਕਹਿੰਦਾ? ਨਾਟਕ ਲੋਕਾਂ ਦੀਆਂ ਬਿਰਤੀਆਂ, ਮਨੋਬਿਰਤੀ ਕਹਿੰਦੇ ਆ ਨਾ ਆਪਾਂ, ਬਿਰਤੀਆਂ ਤੇ ਸੰਸਕਾਰਾਂ ਭਾਵ ਮਨੁੱਖ ਦੇ ਵਿਵਹਾਰਾਂ ਦਾ ਅਨੁਕਰਨ ਭਾਵ ਨਕਲ ਹੈ। ਠੀਕ ਹੈ ਬਾਈ। ਉਹ ਕਹਿੰਦਾ ਨਾਟਕ ਲੋਕਾਂ ਦੀਆਂ ਬਿਰਤੀਆਂ ਤੇ ਸੰਸਕਾਰਾਂ ਭਾਵ ਮਨੁੱਖ ਦੇ ਵਿਵਹਾਰਾਂ ਦਾ ਅਨੁਕਰਨ ਭਾਵ ਨਕਲ ਹੈ। ਠੀਕ ਹੈ। ਸ਼੍ਰੀਮਤੀ ਨੋਰਾ ਰਿਚਰਡ, ਪੰਜਾਬੀ ਆਧੁਨਿਕ ਪੰਜਾਬੀ ਨਾਟਕ ਦੇ ਜਨਮ ਵਿੱਚ ਇਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਕਿਉਂਕਿ ਜਿਸ ਕਾਲਜ ਦੇ ਵਿੱਚ ਈਸ਼ਵਰ ਚੰਦਰ ਨੰਦਾ ਪੜ੍ਹਦਾ ਹੁੰਦਾ ਸੀਗਾ, ਈਸ਼ਵਰ ਚੰਦਰ ਨੰਦਾ ਪੰਜਾਬੀ ਦਾ ਪਹਿਲਾ ਆਧੁਨਿਕ ਨਾਟਕਕਾਰ ਹੈ। ਇਹ ਪੰਜਾਬੀ ਆਧੁਨਿਕ ਪੰਜਾਬੀ ਨਾਟ ਪਰੰਪਰਾ ਈਸ਼ਵਰ ਚੰਦਰ ਨੰਦਾ ਤੋਂ ਸ਼ੁਰੂ ਹੁੰਦੀ ਹੈ। ਨੋਰਾ ਰਿਚਰਡ ਕੀ ਸੀ ਉੱਥੇ, ਮਤਲਬ ਕੀ ਹੈ ਵੀ ਇਹਦਾ ਪਤੀ ਸੀ ਜਿਹੜਾ ਇਹ ਐਸ ਜਿਹੜਾ ਇਹ ਇਹ ਸੀਗਾ ਦਿਆਲ ਸਿੰਘ ਕਾਲਜ ਲਾਹੌਰ। ਹਾਂ, ਯਾਦ ਆ ਗਿਆ ਮੈਨੂੰ ਨਾਮ। ਦਿਆਲ ਸਿੰਘ ਕਾਲਜ ਲਾਹੌਰ ਦੇ ਵਿੱਚ ਈਸ਼ਵਰ ਚੰਦਰ ਨੰਦਾ ਪੜ੍ਹਦਾ ਹੁੰਦਾ ਸੀਗਾ, ਦਿਆਲ ਸਿੰਘ ਕਾਲਜ। ਉੱਥੇ ਕੀ ਹੋਇਆ ਵੀ ਇਹ ਨੋਰਾ ਰਿਚਰਡ ਦਾ ਪਤੀ ਜਿਹੜਾ ਸੀ, ਉੱਥੇ ਪ੍ਰੋਫੈਸਰ ਸੀ। ਨੋਰਾ ਰਿਚਰਡ ਹੈ ਜਿਹੜੀ ਉੱਥੇ ਆਈ, ਉਹਨੇ ਕੀ ਕੀਤਾ? ਨਾਟ ਪਰੰਪਰਾ ਸ਼ੁਰੂ ਕਰ ਦਿੱਤੀ। ਉਹ ਕਹਿੰਦੀ ਵੀ ਨਾਟਕ ਲਿਖੋ ਤੇ ਸਟੇਜ ਤੇ ਖੇਡੋ, ਤੇ ਜਿਹੜਾ ਪਹਿਲੇ ਨੰਬਰ ਤੇ ਆਇਆ ਕਰੂਗਾ, ਉਹਨੂੰ ਇਨਾਮ ਸ਼ਨਾਮ ਜੋ ਵੀ ਦਿੱਤੇ ਜਾਣਗੇ, ਹਨਾ। ਪਹਿਲੇ ਨੰਬਰ ਤੇ ਫਿਰ ਈਸ਼ਵਰ ਚੰਦਰ ਨੰਦਾ ਦਾ ਜਿਹੜਾ ਨਾਟਕ ਆਇਆ ਸੀ, ਹਨਾ ਜੀ, ਜਿਹੜਾ ਆਪਾਂ ਉਹ ਹੈਗਾ ਸੀਗਾ, ਕੀ ਨਾਂ ਲੈਂਦੇ ਆ, ਦੁਲਹਨ ਜਾਂ ਸੁਹਾਗ, ਉੱਨੀ ਸੌ ਤੇਰਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ। ਇਸ ਕਰਕੇ ਸ਼੍ਰੀਮਤੀ ਨੋਰਾ ਰਿਚਰਡ ਦਾ ਨਾਟਕ ਦੇ ਵਿੱਚ ਅਹਿਮ ਯੋਗਦਾਨ ਹੈ। ਇਹਦੀ ਪਰਿਭਾਸ਼ਾ ਆਪਾਂ ਯਾਦ ਰੱਖਣੀ ਹੈ। ਵੈਸੇ ਤੁਹਾਨੂੰ ਦੱਸਿਆ ਵੀ ਤੁਸੀਂ ਕਹੋ ਵੀ ਇਹ ਹੈ ਕੌਣ ਹੈ ਸ਼੍ਰੀਮਤੀ ਨੋਰਾ ਰਿਚਰਡ। ਉਹ ਕਹਿੰਦੀ ਵੀ ਨਾਟਕੀ ਹੁਨਰ ਹੀ ਸਭ ਤੋਂ ਉੱਚੀ ਸੱਭਿਆਚਾਰਕ ਸਿੱਖਿਆ ਹੈ, ਜਿਹੜੀ ਕੌਮਾਂ ਵਿੱਚ ਅੱਗੇ ਵਧਣ ਵਿੱਚ ਸਹਾਈ ਹੁੰਦੀ ਹੈ। ਵੀ ਉਹ ਕਹਿੰਦੇ ਵੀ ਜੇ ਤੁਸੀਂ ਮੰਨ ਲਓ ਸੱਭਿਆਚਾਰਕ ਸਿੱਖਿਆ ਦੇਣੀ ਚਾਹੁੰਦੇ ਆ, ਕਿਸੇ ਕੌਮ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਨਾਟਕੀ ਹੁਨਰ ਬਹੁਤ ਜ਼ਰੂਰੀ ਹੈ। ਨਾਟਕ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਪ੍ਰਭਾਵ ਤਿੱਖਾ ਨਾ। ਇਬਸਨ ਨੇ ਗੱਲ ਕਹੀ ਸੀ ਵੀ ਪਾਤਰ ਹੈ ਜਿਹੜੇ, ਉਹ ਜਦੋਂ ਆਪਣਾ ਵਾਰਤਾਲਾਪ ਦੇ ਦੁਆਰਾ, ਪਾਤਰ ਹੈ ਜਿਹੜੇ ਵਾਰਤਾਲਾਪ ਗੱਲਬਾਤ ਆਪਸ ਦੇ ਵਿੱਚ ਕਰਦੇ ਆ, ਉਹਦਾ ਪ੍ਰਭਾਵ ਹੋਰ ਵੱਧਦਾ।
ਇਸ ਕਰਕੇ ਤਾਂ ਨਾਟਕ ਪੜ੍ਹਨ ਦੇ ਨਾਲੋਂ ਪੜ੍ਹਨ ਦੇ ਨਾਲੋਂ ਪੜ੍ਹਨ ਨਾਲ ਇੰਨਾ ਕੋਈ ਫਾਇਦਾ ਨਹੀਂ ਹੋਊਗਾ ਤੁਹਾਨੂੰ। ਮੰਨ ਲਓ ਤੁਸੀਂ ਕੋਈ ਨਾਟਕ ਪੜ੍ਹਿਆ, ਤੁਹਾਨੂੰ ਕੋਈ ਮਜ਼ਾ ਨਹੀਂ ਆਊਗਾ, ਪਰ ਉਸੇ ਨਾਟਕ ਨੂੰ ਤੁਸੀਂ ਸਟੇਜ 'ਤੇ ਦੇਖ ਲਓ, ਰੰਗਮੰਚ 'ਤੇ ਉਹਨੂੰ ਦੇਖ ਲਿਆ, ਤਾਂ ਤੁਸੀਂ ਕਹੋਗੇ ਵੀ ਆਹ ਤਾਂ ਗੱਲਬਾਤ ਬਣ ਗਈ, ਪ੍ਰਭਾਵ ਜ਼ਿਆਦਾ ਵੱਧ ਜਾਊਗਾ, ਤਿੱਖਾ ਪ੍ਰਭਾਵ ਹੋ ਜਾਊਗਾ। ਇਸੇ ਕਰਕੇ ਨੋਰਾ ਰਿਚਰਡ ਕਹਿੰਦੀ, ਜੇ ਕੌਮਾਂ ਨੂੰ ਅੱਗੇ ਕਿਸੇ ਕੌਮ ਨੂੰ ਅੱਗੇ ਵਧਣ ਵਿੱਚ ਸਹਾਇਤਾ ਕਰਾਉਣੀ ਹੈ ਤਾਂ ਉਹਦੇ ਵਾਸਤੇ ਨਾਟਕੀ ਹੁਨਰ, ਮਤਲਬ ਨਾਟਕ ਬਹੁਤ ਜ਼ਰੂਰੀ ਹੈ। ਪਰਿਭਾਸ਼ਾਵਾਂ ਦੇ ਆਧਾਰ 'ਤੇ ਨਾਟਕ ਜੀਵਨ ਨੂੰ ਆਲੋਚਨਾਤਮਕ ਦ੍ਰਿਸ਼ਟੀ ਤੋਂ ਬਿਆਨਦਾ ਹੋਇਆ ਲੇਖਕ, ਨਿਰਦੇਸ਼ਕ, ਅਦਾਕਾਰ ਤੇ ਰੰਗਮੰਚ ਰਾਹੀਂ ਪਾਠਕ ਜਾਂ ਦਰਸ਼ਕ ਤੱਕ ਪਹੁੰਚਦਾ ਹੈ। ਨਾਟਕ ਨੂੰ ਸਭ ਤੋਂ ਪਹਿਲਾਂ ਲੇਖਕ ਲਿਖਦਾ ਹੈ, ਫਿਰ ਨਿਰਦੇਸ਼ਕ ਹੁੰਦਾ ਹੈ ਨਾ, ਜਿਹਨੂੰ ਆਪਾਂ ਡਾਇਰੈਕਟਰ ਕਹਿ ਦਿੰਦੇ ਹਾਂ, ਅਦਾਕਾਰ ਐਕਟਰ ਹੁੰਦੇ ਆ ਵਿੱਚ, ਫਿਰ ਰੰਗਮੰਚ ਵੀ ਚਾਹੀਦਾ। ਵੇਖ ਲਓ, ਇੰਨੀਆਂ ਚੀਜ਼ਾਂ ਦੁਆਰਾ ਪਾਠਕ ਜਾਂ ਦਰਸ਼ਕ ਤੱਕ ਪਹੁੰਚਦਾ ਨਾਟਕ ਹੈ ਜਿਹੜਾ ਆਧੁਨਿਕ। ਨਾਟਕ ਦੇ ਤੱਤ ਦੇਖ ਲਓ। ਹਾਂ, ਪਹਿਲਾ ਹੈਗਾ ਪਲਾਟ ਜਾਂ ਗੋਂਦ। ਪਲਾਟ ਹੈ ਜਿਹੜਾ ਨਾਟਕੀ ਰਚਨਾ ਵਿੱਚ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ ਹੈ। ਪਲਾਟ ਜਾਂ ਗੋਂਦ ਇਸ ਨੂੰ ਕਿਹਾ ਜਾਂਦਾ ਹੈ। ਅੱਗੇ ਆ ਜੂਗੀ ਵੀ ਕੀ ਕਿਹਾ ਜਾਂਦਾ ਹੈ। ਹਾਂ, ਪਲਾਟ ਜਾਂ ਗੋਂਦ, ਲਓ ਆ ਗਈ ਗੱਲ। ਹਾਂ, ਪਲਾਟ ਨਾਟਕੀ ਰਚਨਾ ਵਿੱਚ ਰੀੜ੍ਹ ਦੀ ਹੱਡੀ ਆ ਬਈ, ਯਾਦ ਰੱਖ ਲਓਗੇ ਨਾ, ਨਾਟਕੀ ਰਚਨਾ ਵਿੱਚ ਰੀੜ੍ਹ ਦੀ ਹੱਡੀ ਕਿਹੜਾ ਤੱਤ ਹੈ ਜੀ? ਉਹ ਹੈਗਾ ਜੀ ਪਲਾਟ ਜਾਂ ਗੋਂਦ। ਐਗਜ਼ਾਮੀਨਰ ਦੀ ਮਰਜ਼ੀ ਹੈ, ਜਿਹੜਾ ਵੀ ਨਾਮ ਸਿਲੈਕਟ ਕਰਨਾ ਚਾਹਵੇ, ਪਲਾਟ ਜਾਂ ਗੋਂਦ। ਵਿਦਵਾਨ ਇਸ ਨੂੰ ਨਾਟਕ ਦਾ ਪ੍ਰਮੁੱਖ ਤੱਤ ਮੰਨਦੇ ਆ, ਪਲਾਟ ਜਾਂ ਗੋਂਦ ਨੂੰ। ਹੈ ਕੀ ਚੀਜ਼ ਹੈ? ਨਾਟਕ ਵਿੱਚ ਪੇਸ਼ ਕੀਤੀ ਜਾਣ ਵਾਲੀ ਕਹਾਣੀ ਨੂੰ ਤਰਤੀਬਵਾਰ ਪੇਸ਼ ਕਰਨਾ। ਨਾਟਕ ਦੇ ਵਿੱਚ ਜਿਹੜੀ ਕਹਾਣੀ ਹੁੰਦੀ ਆ, ਉਹਨੂੰ ਸੀਕੁਐਂਸ, ਕ੍ਰਮ, ਤਰਤੀਬਵਾਰ ਪੇਸ਼ ਕਰਨਾ ਹੀ ਪਲਾਟ ਹੁੰਦਾ ਹੈ। ਅਰਸਤੂ ਪਲਾਟ ਦੇ ਦੋ ਭਾਗ ਮੰਨਦਾ ਹੈ। ਅਰਸਤੂ ਨੇ ਜਿਵੇਂ ਉਹ ਦੁਖਾਂਤ ਤੇ ਸੁਖਾਂਤ, ਉਵੇਂ ਹੀ ਫਿਰ ਦੋ ਭਾਗ, ਇੱਕ ਹੁੰਦਾ ਕਹਿੰਦਾ ਉਲਝਾਓ, ਇੱਕ ਹੁੰਦਾ ਸੁਲਝਾਓ। ਉਲਝਾਓ ਦੇ ਵਿੱਚ ਕਹਿੰਦਾ ਜੇ ਮੰਨ ਲਓ ਵੀ ਉਲਝਾਓ ਪਲਾਟ, ਜੇ ਜੇ ਕਿਸੇ ਨਾਟਕ ਦਾ ਪਲਾਟ, ਨਾਟਕ ਦੀ ਕਹਾਣੀ ਦਾ ਤਰਤੀਬ ਹੈ ਜਿਹੜਾ ਉਲਝਾ ਉਲਝਣ ਵਾਲਾ ਹੈ, ਤਾਂ ਉਹਦੇ ਵਿੱਚ ਕੀ ਹੋਊਗਾ? ਉਲਝਾਓ ਵਾਲੇ ਭਾਗ 'ਚ ਘਟਨਾਵਾਂ ਨੂੰ ਉਲਝਾ ਕੇ ਪਾਠਕ ਜਾਂ ਦਰਸ਼ਕ ਦੇ ਮਨ ਵਿੱਚ ਜਗਿਆਸਾ ਪੈਦਾ ਕੀਤੀ ਜਾਂਦੀ ਹੈ, ਤੇ ਸੁਲਝਾਓ ਵਾਲੇ ਪੱਖ ਵਿੱਚ ਪਾਠਕ ਜਾਂ ਦਰਸ਼ਕ ਦੀ ਜਗਿਆਸਾ ਦਾ ਸਮਾਧਾਨ ਕੀਤਾ ਜਾਂਦਾ। ਜਗਿਆਸਾ ਪੈਦਾ ਹੋ ਗਈ, ਜਗਿਆਸਾ ਸ਼ਾਂਤ ਵੀ ਤਾਂ ਕਰਨੀ ਹੈ, ਹੈ ਨਾ? ਹੋ ਗਈ ਗੱਲ ਕਲੀਅਰ? ਬਹੁਤ ਹੀ ਕੰਮ ਦੀਆਂ ਗੱਲਾਂ ਸਾਰੀਆਂ ਯਾਦ ਰੱਖਣੀਆਂ। ਪਾਤਰ ਤੇ ਪਾਤਰ ਉਸਾਰੀ, ਨਾਟਕ ਦੇ ਵਿੱਚ ਜਿਹੜੇ ਕਰੈਕਟਰ ਹੁੰਦੇ ਆ, ਪਾਤਰ ਉਹਨਾਂ ਨੂੰ ਆਪਾਂ ਕਹਿ ਦਿੰਦੇ ਆ, ਪਾਤਰਾਂ ਦੀ ਉਸਾਰੀ। ਪਾਤਰ ਆ ਜਿਹੜੇ ਉਹ ਨਾਟਕੀ ਰਚਨਾ ਵਿੱਚ ਕੇਂਦਰੀ ਭੂਮਿਕਾ ਨਿਭਾਉਂਦੇ ਆ ਬਾਈ। ਨਾਟਕੀ ਰਚਨਾ ਪਾਤਰਾਂ ਰਾਹੀਂ ਹੀ ਰੰਗਮੰਚ ਉੱਪਰ ਆਪਣਾ ਸਾਕਾਰ ਰੂਪ ਰੂਪ ਸਾਕਾਰ ਕਰਦੀ ਹੈ। ਨਾਟਕੀ ਰਚਨਾ ਜਿਹੜੀ ਉਹ ਮਤਲਬ ਪਾਤਰ ਹੈ ਜਿਹੜੇ ਉਹ ਨਾਟਕ ਨੂੰ ਸਟੇਜ 'ਤੇ ਖੇਡਣਗੇ ਤੇ ਤਾਂ ਹੀ ਹੈ, ਹੈ ਨਾ? ਪਾਤਰਾਂ ਦਾ ਅਹਿਮ ਯੋਗਦਾਨ, ਪਾਤਰਾਂ ਤੋਂ ਬਿਨਾਂ ਨਾਟਕੀ ਰਚਨਾ ਦੀ ਕਲਪਨਾ ਨਹੀਂ ਕਰ ਸਕਦੇ ਤੁਸੀਂ। ਉੱਤਮ ਕਿਸਮ ਦੇ ਨਾਟਕ ਵਿੱਚ ਪੰਜ ਤੋਂ ਦਸ ਤੱਕ ਪਾਤਰ ਹੋ ਸਕਦੇ ਹਨ, ਨਾ ਇਸ ਤੋਂ ਘੱਟ ਨਾ ਇਸ ਤੋਂ ਵੱਧ। ਪੰਜ ਤੋਂ ਦਸ, ਪੰਜ ਤੋਂ ਦਸ ਆ ਲਓ, ਇੰਨੇ ਹੋਣੇ ਚਾਹੀਦੇ।
ਪੁਰਾਤਨ ਨਾਟਕਾਂ ਵਿੱਚ ਨਾਟਕ ਨਾਇਕ ਦੀ ਮਹੱਤਤਾ ਉੱਤੇ ਜ਼ਿਆਦਾ ਜ਼ੋਰ ਜ਼ੋਰ ਦਿੱਤਾ ਜਾਂਦਾ ਸੀ, ਪਰ ਅੱਜ ਕੱਲ੍ਹ ਨਾਇਕ ਰਹਿਤ ਨਾਟਕ ਵੀ ਲਿਖੇ ਜਾਂਦੇ ਆ। ਅੱਜ ਕੱਲ੍ਹ ਕਈ ਨਾਟਕ ਇਸ ਤਰ੍ਹਾਂ ਦੇ, ਬਹੁਤ ਸਾਰੇ ਨਾਟਕ ਐਵੇਂ ਦੇ ਲਿਖੇ ਜਾਂਦੇ ਆ ਜਿਹਦਾ ਵਿੱਚ ਕੋਈ ਇੱਕ ਵਿਸ਼ੇਸ਼ ਨਾਇਕ ਨਹੀਂ ਹੁੰਦਾ, ਕੋਈ ਵਿਸ਼ੇਸ਼ ਨਾਇਕ ਨਹੀਂ ਹੁੰਦਾ। ਪਹਿਲਾਂ ਮਤਲਬ ਇੱਕ ਵਿਸ਼ੇਸ਼ ਨਾਇਕ, ਉਹਦੀ ਮਹੱਤਤਾ, ਉਹਦੇ ਗੁਣਗਾਨ, ਸਾਰਾ ਕੁਛ ਉਹਦੇ ਆਲੇ ਦੁਆਲੇ। ਪਰ ਹੁਣ ਤਾਂ ਵਿਸ਼ੇਸ਼ ਮਹੱਤਵ ਨਹੀਂ ਹੁੰਦਾ ਕੋਈ, ਹੈ ਨਾ? ਹੁਣ ਤਾਂ ਤੁਸੀਂ ਕਈ ਵਾਰੀ ਫਿਲਮਾਂ ਦੀ ਸਟੋਰੀ ਵੀ ਦੇਖ ਸਕਦੇ ਹੋ, ਐਕਟਰ ਨੂੰ ਵਿਲਨ ਟਾਈਪ ਦਿਖਾਇਆ ਜਾਂਦਾ ਹੈ ਨਾ, ਤਾਂ ਉਹਦੇ ਵਿੱਚ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਨਾਇਕ ਹੈ ਉਹਦਾ? ਨਹੀਂ ਗਾ, ਉਹ ਤਾਂ ਖਲਨਾਇਕ ਵਾਲੇ ਕੰਮ ਕਰੀ ਜਾਂਦਾ। ਬਾਜੀਗਰ ਫਿਲਮ ਨਹੀਂ ਦੇਖੀ ਸ਼ਾਹਰੁਖ ਖਾਨ ਵਾਲੀ? ਦੇਖਿਓ ਤੁਸੀਂ ਜ਼ਰੂਰ। ਹਾਂ, ਪਾਤਰਾਂ ਦੀ ਸਫਲ ਉਸਾਰੀ ਤਾਂ ਹੀ ਕਰ ਸਕਦਾ ਜੇ ਉਸ ਨੂੰ ਜੀਵਨ ਦਾ ਵਿਸ਼ਾਲ ਤਜਰਬਾ ਹੋਵੇ। ਨਾਟਕਕਾਰ ਪਾਤਰ ਉਸਾਰੀ ਕਰਦਾ, ਪਾਤਰਾਂ ਦੀ ਉਸਾਰੀ ਕਰੂਗਾ ਕਿਵੇਂ ਉਹ? ਉਹਨਾਂ ਦੀ ਆਪਸੀ ਵਾਰਤਾਲਾਪ ਕਰਕੇ। ਪਾਤਰ ਉਸਾਰੀ, ਉਸਾਰਨਾ, ਨਿਰਮਾਣ ਕਰਨਾ। ਪਾਤਰਾਂ ਦਾ ਨਿਰਮਾਣ ਕਿਵੇਂ ਹੋਊਗਾ? ਪਾਤਰਾਂ ਦਾ ਨਿਰਮਾਣ ਤਾਂ ਇੱਕ ਨਾਟਕਕਾਰ ਲਿਖਣ ਵਾਲਾ ਜਿਹੜਾ ਉਹ ਤਾਂ ਹੀ ਕਰ ਸਕਦਾ ਜੇ ਜੀਵਨ ਦਾ ਤਜਰਬਾ ਹੈ ਉਹਨੂੰ। ਜੀਵਨ ਦਾ ਸਭ ਤਜਰਬਾ ਹੀ ਨਹੀਂਗਾ ਉਹਨੂੰ, ਵਿਸ਼ਾਲ ਜੀਵਨ ਦਾ ਤਜਰਬਾ ਨਹੀਂ, ਪਾਤਰ ਉਸਾਰੀ ਨਹੀਂ ਕਰ ਸਕਦਾ। ਪਾਤਰਾਂ ਦਾ ਨਿਰਮਾਣ, ਪਾਤਰ ਜੇਕਰ ਆਮ ਜੀਵਨ ਵਿੱਚੋਂ ਲਏ ਗਏ ਹੋਣ ਤਾਂ ਉਹਨਾਂ ਦੀ ਪੇਸ਼ਕਾਰੀ ਵਧੀਆ ਢੰਗ ਨਾਲ ਹੋਵੇਗੀ। ਧਿਆਨ ਰੱਖਣਾ, ਆਮ ਜੀਵਨ ਦੇ ਵਿੱਚੋਂ ਸਧਾਰਨ ਸਧਾਰਨ ਜੀਵਨ ਨੂੰ ਪੇਸ਼ ਕਰਨ ਵਾਲੇ ਹੋਣੇ ਚਾਹੀਦੇ ਆ, ਆਮ ਲੋਕਾਂ ਦੇ ਵਿੱਚੋਂ ਹੋਣੇ ਚਾਹੀਦੇ ਆ ਪਾਤਰ ਆਧੁਨਿਕ ਨਾਟਕਾਂ ਦੇ ਵਿੱਚ। ਵਾਰਤਾਲਾਪ, ਨਾਟਕ ਦੀ ਕਹਾਣੀ ਕਿਵੇਂ ਅੱਗੇ ਤੁਰੂਗੀ? ਅੱਗੇ ਤੁਰੂਗੀ ਗੱਲਬਾਤ ਕਰਨ ਨਾਲ, ਵਾਰਤਾਲਾਪ ਕਰਨ ਨਾਲ। ਵਾਰਤਾਲਾਪ ਵਾਰਤਾਲਾਪ ਨਾਟਕੀ ਘਟਨਾਵਾਂ ਨੂੰ ਅਰਥ ਪ੍ਰਦਾਨ ਕਰਦੇ ਹੋਏ ਦਰਸ਼ਕ ਨੂੰ ਆਪਣੇ ਨਾਲ ਤੋਰਨ ਦੇ ਸਮਰੱਥ ਬਣਾਉਂਦੇ ਹਨ। ਬਿਲਕੁਲ ਸਹੀ ਹੈ, ਦਰਸ਼ਕ ਵਾਰਤਾਲਾਪ ਦੇ ਨਾਲ ਨਾਲ ਹੀ ਤੁਰਦਾ ਹੈ। ਵਾਰਤਾਲਾਪ ਕਿਵੇਂ ਦਾ ਹੋਣਾ ਚਾਹੀਦਾ? ਦੇਖੋ, ਆਕਾਰ ਦੇ ਵਿੱਚ ਛੋਟਾ ਵਾਰਤਾਲਾਪ, ਆਕਾਰ ਦੇ ਵਿੱਚ ਵੱਡਾ ਹੋਊਗਾ ਤਾਂ ਊਬ ਜੂਗਾ। ਰੋਚਕ ਵੀ ਹੋਣੇ ਚਾਹੀਦੇ ਆ, ਇੰਟਰਸਟਡ ਹੋਣੇ ਚਾਹੀਦੇ ਆ, ਗੱਲ ਨੂੰ ਮੌਕੇ ਮੁਤਾਬਿਕ ਤਰਕਮਈ ਰੂਪ ਵਿੱਚ ਪੇਸ਼ ਕਰ ਸਕਣ। ਲੰਬੀ ਵਾਰਤਾਲਾਪ ਪਾਠਕ ਜਾਂ ਦਰਸ਼ਕ ਨੂੰ ਬੋਝਲ ਜਾਪਦੀ ਹੈ ਤੇ ਰਚਨਾ ਦਾ ਸੁਹਜ ਸਵਾਦ ਘਟਦਾ। ਲੰਮੀ ਵਾਰਤਾਲਾਪ ਨਹੀਂ ਹੋਣੀ ਚਾਹੀਦੀ, ਵਾਰਤਾਲਾਪ ਛੋਟੀ ਹੋਣੀ ਚਾਹੀਦੀ ਹੈ, ਰੋਚਕ ਹੋਣੀ ਚਾਹੀਦੀ ਹੈ। ਛੋਟੀ ਵਾਰਤਾਲਾਪ ਖਾਸ ਧਿਆਨ ਰੱਖਣਾ, ਛੋਟੀ ਗੱਲਬਾਤ, ਜ਼ਿਆਦਾ ਲੰਮੀ ਚੌੜੀ ਨਹੀਂ। ਦੇਸ਼ ਕਾਲ ਜਾਂ ਵਾਤਾਵਰਣ ਵੀ ਤਾਂ ਜ਼ਰੂਰੀ ਹੈ। ਨਾਟਕੀ ਰੰਗਮੰਚ ਰਚਨਾ ਹੈ, ਇਸ ਕਰਕੇ ਇਸ ਵਿੱਚ ਦੇਸ਼ ਕਾਲ ਜਾਂ ਵਾਤਾਵਰਣ ਦਾ ਬਹੁਤ ਮਹੱਤਵ ਹੈ। ਜੇ ਨਾਟਕ ਵਿੱਚ ਪੇਸ਼ ਘਟਨਾ ਵਰਤਮਾਨ ਦੀ ਹੈ ਤਾਂ ਉਸ ਦਾ ਵਾਤਾਵਰਣ ਹੈ ਜਿਹੜਾ ਉਹ ਵਰਤਮਾਨ ਸਮੇਂ ਦਾ ਹੀ ਦਿਖਾਉਣਾ ਪਊਗਾ ਤੁਹਾਨੂੰ, ਪੁਰਾਣੇ ਸਮੇਂ ਵਾਲਾ ਨਹੀਂ ਕੁਝ ਵੀ ਦਿਖਾ ਸਕਦੇ ਤੁਸੀਂ। ਵਰਤਮਾਨ ਉਸ ਸਮੇਂ ਅਨੁਸਾਰ ਹੋਵੇਗਾ। ਪਾਤਰਾਂ ਦਾ ਪਹਿਰਾਵਾ ਵੀ ਦੇਸ਼ ਕਾਲ ਜਾਂ ਵਾਤਾਵਰਣ ਅਨੁਸਾਰ ਹੀ ਹੋਣਾ ਚਾਹੀਦਾ ਹੈ ਕਿ ਨਹੀਂ? ਜੇ ਮੰਨ ਲਓ ਅੰਗਰੇਜ਼ਾਂ ਦੀ ਤੇ ਕ੍ਰਾਂਤੀਕਾਰੀਆਂ ਦੀ ਜੰਗ ਆ ਤੇ ਕ੍ਰਾਂਤੀਕਾਰੀਆਂ ਦੇ ਕੱਪੜੇ ਅੰਗਰੇਜ਼ਾਂ ਦੇ ਈਸਟ ਇੰਡੀਆ ਕੰਪਨੀ ਵਾਲੇ ਜਿਹੜੇ, ਉਹਨਾਂ ਦੀ ਡਰੈਸ ਉਸੇ ਹਿਸਾਬ ਨਾਲ ਦਿਖਾਈ ਜਾਊਗੀ, ਹੈ ਨਾ?
ਮਹਾਭਾਰਤ ਵਾਲੇ ਉਹਨਾਂ ਦੇ ਪਹਿਰਾਵੇ ਅੱਡ ਹੋਣਗੇ, ਬੈਕਗਰਾਉਂਡ ਅੱਡ ਹੋਊਗਾ, ਹਨਾ, ਸਾਰਾ ਕੁਝ। ਉਦੇਸ਼, ਨਾਟਕ ਦਾ ਉਦੇਸ਼ ਵੀ ਤਾਂ ਹੁੰਦਾ ਹੈ। ਹਰ ਸਾਹਿਤਕਾਰ ਆਪਣੀ ਰਚਨਾ ਕਿਸ ਵਿੱਚ ਪੇਸ਼ ਘਟਨਾਵਾਂ ਨੂੰ ਸਮਾਜਿਕ ਚੌਗਿਰਦੇ ਵਿੱਚੋਂ ਹੀ ਤਾਂ ਚੱਕਦਾ ਹੈ। ਹੁਣ ਮੰਨ ਲਓ ਕੋਈ ਵੀ ਸਾਹਿਤਕਾਰ ਲਿਖਦਾ, ਉਹਨੂੰ ਘਟਨਾ ਕਿੱਥੋਂ ਲੱਭੀ? ਸਮਾਜ ਦੇ ਵਿੱਚੋਂ, ਸਮਾਜ ਚੋਂ ਲੱਭੀ ਆ। ਉਦੇਸ਼ ਉਹਦਾ ਕੋਈ ਨਾ ਕੋਈ ਜ਼ਰੂਰ ਹੋਊਗਾ। ਆਲੇ ਦੁਆਲੇ ਵਾਪਰਦੀਆਂ ਘਟਨਾਵਾਂ ਨੂੰ ਉਹ ਸਾਹਿਤਕ ਚਾਸ਼ਨੀ ਵਿੱਚ ਡੁਬੋ ਕੇ ਸਾਡੇ ਸਾਹਮਣੇ ਰੱਖਦਾ, ਉਹਨਾਂ ਦਾ ਚੰਗਾ ਤੇ ਮਾੜਾ ਪੱਖ ਦਰਸਾਉਂਦਾ। ਚੰਗੇ ਤੇ ਮਾੜੇ ਦੀ ਪੇਸ਼ਕਾਰੀ ਨੂੰ ਹੀ ਸਾਹਿਤਕ ਭਾਸ਼ਾ ਵਿੱਚ ਉਦੇਸ਼ ਕਿਹਾ ਜਾਂਦਾ ਹੈ। ਇਸੇ ਹੀ ਇਸੇ ਹੀ ਸਮਾਜਿਕ ਚੌਗਿਰਦੇ ਵਿੱਚੋਂ, ਹਾਂ, ਚੰਗੇ ਅਤੇ ਮਾੜੇ ਦੀ ਪੇਸ਼ਕਾਰੀ ਨੂੰ ਹੀ ਸਾਹਿਤਕ ਭਾਸ਼ਾ ਵਿੱਚ ਉਦੇਸ਼ ਕਿਹਾ ਜਾਂਦਾ ਹੈ। ਨਾਟਕੀ ਰਚਨਾ ਦਾ ਵੀ ਕੋਈ ਨਾ ਕੋਈ ਉਦੇਸ਼ ਹੁੰਦਾ ਹੈ। ਸਾਹਿਤਕ ਦੀ ਸਾਹਿਤ ਕੋਈ ਵੀ ਸਾਹਿਤਕ ਰਚਨਾ ਉਦੇਸ਼ਹੀਣ ਨਹੀਂ ਹੁੰਦੀ। ਐਵੇਂ ਨਾਟਕ ਹੈ ਜਿਹੜਾ, ਇਹ ਵੀ ਉਦੇਸ਼ ਕੋਈ ਨਾ ਕੋਈ ਹੁੰਦਾ। ਨਾਟਕਕਾਰ ਜੋ ਪਾਠਕਾਂ ਜਾਂ ਦਰਸ਼ਕਾਂ ਦੇ ਸਾਹਮਣੇ ਰੱਖਦਾ, ਸਮਾਜਿਕ ਤੇ ਨੈਤਿਕ ਕਦਰਾਂ ਕੀਮਤਾਂ ਦਾ ਬਿਆਨ ਨਾਟਕੀ ਰਚਨਾ ਦਾ ਸਭ ਤੋਂ ਵੱਡਾ ਉਦੇਸ਼ ਹੋਣਾ ਚਾਹੀਦਾ ਹੈ। ਇਹ ਮਤਲਬ ਲਿਖਿਆ ਵੀ ਮੰਨ ਲਓ ਉਦੇਸ਼ ਸਭ ਤੋਂ ਵੱਡਾ ਨਾਟਕ ਦਾ ਕੀ ਹੋਣਾ ਚਾਹੀਦਾ? ਸਮਾਜ ਦੇ ਵਿੱਚ ਰਹਿਣਾ ਆਪਾਂ, ਨੈਤਿਕ ਕਦਰਾਂ ਕੀਮਤਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ। ਨੈਤਿਕਤਾ ਦਾ ਬਹੁਤ ਵੱਡਾ ਮੁੱਲ ਹੈ, ਹੈ ਨਾ? ਨੈਤਿਕ ਗੁਣ ਧਾਰਨ ਕਰਨ ਵਾਸਤੇ, ਉਹਦੇ ਵਾਸਤੇ ਇਹ ਇਹ ਜਿਹੜਾ ਇਹ ਕਹਿੰਦਾ ਵੀ ਇਹ ਇਹਨਾਂ ਚੀਜ਼ਾਂ ਦਾ ਬਿਆਨ ਹੈ ਜਿਹੜਾ, ਇਹ ਨਾਟਕੀ ਰਚਨਾ ਦਾ ਸਭ ਤੋਂ ਵੱਡਾ ਉਦੇਸ਼ ਹੋਣਾ ਚਾਹੀਦਾ। ਸ਼ੈਲੀ, ਸ਼ੈਲੀ ਮਤਲਬ ਵਿਧੀ, ਢੰਗ, ਤਰੀਕਾ। ਸਾਹਿਤਕ ਰਚਨਾ ਦੇ ਸਾਰੇ ਤੱਤਾਂ ਨੂੰ ਤਰਤੀਬ ਵਿੱਚ ਪੇਸ਼ ਕਰਨ ਦੀ ਕਲਾ ਸ਼ੈਲੀ ਕਹਾਉਂਦੀ ਹੈ। ਸਾਰੇ ਤੱਤਾਂ ਨੂੰ ਤਰਤੀਬ ਵਿੱਚ, ਸੀਕੁਐਂਸ, ਕ੍ਰਮ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਰਤੀਬਵਾਰ ਕ੍ਰਮ ਵਿੱਚ ਪੇਸ਼ ਕਰਨ ਦੀ ਕਲਾ, ਉਹਨੂੰ ਕਿਹਾ ਜਾਂਦਾ ਸ਼ੈਲੀ। ਸਾਹਿਤਕਾਰ ਦੀ, ਹਰ ਇੱਕ ਸਾਹਿਤਕਾਰ ਦੀ ਆਪਣੀ ਆਪਣੀ ਸ਼ੈਲੀ ਹੁੰਦੀ ਹੈ ਬਾਈ। ਸ਼ੈਲੀ ਮਤਲਬ ਹੁੰਦਾ ਲਿਖਣ ਦਾ ਢੰਗ, ਵਿਧੀ, ਉਹਨੂੰ ਕਿਹਾ ਜਾਂਦਾ ਸ਼ੈਲੀ। ਲਿਖਣ ਦਾ ਢੰਗ ਜਾਂ ਵਿਧੀ ਨੂੰ ਆਪਾਂ ਕਹਿ ਦਿੰਦੇ ਹਾਂ ਸ਼ੈਲੀ, ਠੀਕ ਹੈ। ਆਪਣੀ ਪਹਿਚਾਣ ਬਣਾਉਂਦਾ, ਹਰ ਇੱਕ ਦੀ ਆਪਣੀ ਆਪਣੀ ਵੱਖਰੀ ਪਹਿਚਾਣ ਹੈ। ਈਸ਼ਵਰ ਚੰਦਰ ਨੰਦਾ ਸਮਾਜਿਕ ਵਿਸ਼ਿਆਂ ਨੂੰ, ਸਮੱਸਿਆਵਾਂ ਨੂੰ ਲੈ ਕੇ ਨਾਟਕ ਲਿਖੂਗਾ, ਉਹਦੀ ਪਹਿਚਾਣ ਹੈ ਆਪਣੀ ਅਲੱਗ। ਐਵੇਂ ਕਰਕੇ ਹੀ ਹੈ ਨਾ, ਐਵੇਂ ਬਹੁਤ ਸਾਰੇ ਨਾਟਕਕਾਰ ਜਿਹੜੇ ਅਲੱਗ-ਅਲੱਗ ਹੈ, ਜਿਵੇਂ ਇਹ ਥੋੜ੍ਹੇ ਜਿਹੇ ਥੋੜ੍ਹੇ ਮਨੋਵਿਗਿਆਨਿਕ ਵਿਸ਼ੇ ਆ ਜਾਣਗੇ, ਕਿਸੇ ਦਾ ਕੁਛ ਆਪਣਾ ਆਪਣਾ ਨਾਟਕ ਲਿਖਣ ਦਾ ਢੰਗ ਤਰੀਕਾ ਹੈ। ਨਾਟਕੀ ਰਚਨਾ ਵਿੱਚ ਸ਼ੈਲੀ ਦਾ ਸਥਾਨ ਮਹੱਤਵਪੂਰਨ ਹੈ। ਇਸ ਨੂੰ ਨਾਟਕਕਾਰ ਜਾਂ ਲੇਖਕ ਦਾ ਦ੍ਰਿਸ਼ਟੀਕੋਣ ਵੀ ਕਹਿ ਲਿਆ ਜਾਵੇ ਤਾਂ ਕੋਈ ਅਤਿਕਥਨੀ ਨਹੀਂ, ਬਿਲਕੁਲ ਸਹੀ ਹੈ। ਹਰ ਇੱਕ ਲਿਖਣ ਦਾ ਆਪਣਾ, ਹਰ ਇੱਕ ਨਾਟਕਕਾਰ ਦਾ ਆਪਣਾ ਦ੍ਰਿਸ਼ਟੀਕੋਣ ਹੈ ਭਾਈ, ਆਪਣਾ ਵਿਊ ਹੈ, ਹੈ ਕਿ ਨਹੀਂ? ਅਗਲੇ ਆ ਗਿਆ ਜੀ ਰੰਗਮੰਚ। ਨਾਟਕ ਦਾ ਪ੍ਰਮੁੱਖ ਗੁਣ ਹੈ ਰੰਗਮੰਚੀ ਸਾਰਥਕਤਾ। ਕਿਸੇ ਵੀ ਨਾਟਕੀ ਰਚਨਾ ਦੀ ਮਹਾਨਤਾ ਉਹਦੀ ਰੰਗਮੰਚ ਦੇ ਉੱਪਰ ਸਫਲਤਾ ਤੇ ਨਿਰਭਰ ਕਰਦੀ ਹੈ। ਨਾਟਕ ਕਿੰਨਾ ਮਹਾਨ ਹੈ, ਇਹ ਗੱਲ ਰੰਗਮੰਚ ਦੱਸੂਗਾ। ਅਗਲੀ ਗੱਲ, ਇਸ ਵਿੱਚ ਅਭਿਨੈ ਕਲਾ ਦਾ ਗੁਣ ਸ਼ਾਮਲ ਹੈ, ਬਿਲਕੁਲ ਐਕਟਿੰਗ ਸ਼ਾਮਲ ਹੈ। ਅਭਿਨੈ ਕਲਾ ਵਿੱਚ ਯਥਾਰਥਕਤਾ ਹੋਵੇਗੀ, ਰੰਗਮੰਚੀ ਉਦੇਸ਼ ਉਨੇ ਹੀ ਸਾਰਥਕ ਹੋਣਗੇ। ਅਭਿਨੈ ਕਲਾ ਵਿੱਚ ਯਥਾਰਥਕਤਾ ਹੋਣੀ ਚਾਹੀਦੀ ਹੈ, ਯਥਾਰਥਕਤਾ, ਸੱਚਾਈ ਹੋਣੀ ਚਾਹੀਦੀ ਹੈ।
ਭਾਰਤੀ ਚਿੰਤਕਾਂ ਨੇ ਵੀ ਨਾਟਕ ਨੂੰ ਦ੍ਰਿਸ਼ ਕਾਵਿ ਮੰਨਿਆ ਹੈ ਨਾ। ਦ੍ਰਿਸ਼, ਦ੍ਰਿਸ਼ ਦਾ ਮਤਲਬ ਹੁੰਦਾ ਦੇਖਣਾ, ਦੇਖਣ ਦੇ ਨਾਲ ਸੰਬੰਧਿਤ ਹੈ ਨਾ। ਇਸ ਕਰਕੇ ਨਾਟਕ ਨੂੰ ਰੰਗਮੰਚ ਉੱਤੇ ਖੇਡਿਆ ਜਾਂਦਾ, ਦੇਖਿਆ ਜਾਂਦਾ। ਆਹ ਗੱਲ ਧਿਆਨ ਰੱਖਣੀ ਹੈ। ਪ੍ਰਸਿੱਧ ਪੱਛਮੀ ਵਿਦਵਾਨ ਟੀ ਐਸ ਏਲੀਅਟ ਕੀ ਕਹਿੰਦਾ? ਟੀ ਐਸ ਏਲੀਅਟ ਦਾ ਪਿੱਛੇ ਵੀ ਮੈਂ ਨਾਂ ਲਿਆ ਸੀ, ਹਨਾ। ਕਹਿੰਦਾ ਨਾਟਕ ਸਾਹਿਤ ਦਾ ਉਹ ਰੂਪ ਹੈ ਜੋ ਅਭਿਨੈ ਦੇ ਰੰਗਮੰਚੀ ਅੰਸ਼ਾਂ ਵਿੱਚ ਆਪਣੇ ਪ੍ਰਸਾਰ ਦੀ ਮੰਗ ਕਰਦਾ ਹੈ। ਠੀਕ ਹੈ ਬਾਈ, ਨਾਟਕ ਸਾਹਿਤ ਦਾ ਉਹ ਰੂਪ ਹੈ ਜੋ ਆਪਣੇ ਪ੍ਰਸਾਰ ਦੀ ਮੰਗ ਕਿੱਥੋਂ ਕਰਦਾ ਹੈ? ਅਭਿਨੈ ਤੇ ਰੰਗਮੰਚੀ ਅੰਸ਼ਾਂ ਵਿੱਚ। ਲਓ ਜੀ, ਆਹ ਹੋ ਗਏ ਅਧਾ ਇਹਦੇ ਤੱਤ ਹੋ ਗਏ। ਸਮੇਂ, ਸਥਾਨ ਤੇ ਕਾਰਜ ਦੀ ਏਕਤਾ ਨਾਟਕ ਦੇ ਉਦੇਸ਼ ਨੂੰ ਸਪਸ਼ਟ ਰੂਪ ਪ੍ਰਦਾਨ ਕਰਦੇ ਹਨ। ਇੱਕ ਹੋਰ ਪ੍ਰਸ਼ਨ, ਸਮਾਂ, ਸਥਾਨ ਤੇ ਕਾਰਜ ਦੀ ਏਕਤਾ, ਤਿੰਨ ਏਕਤਾਵਾਂ ਨਾਟਕ ਦੇ ਵਿੱਚ ਹੋਣੀਆਂ ਚਾਹੀਦੀਆਂ, ਸਮਾਂ, ਸਥਾਨ ਤੇ ਕਾਰਜ। ਠੀਕ ਹੈ ਬਾਈ, ਨਾਟਕ ਦੇ ਉਦੇਸ਼ ਨੂੰ ਸਪਸ਼ਟ ਰੂਪ ਪ੍ਰਦਾਨ ਕਰਦੀ ਹੈ। ਸਾਹਿਤਕ ਅਤੇ ਰੰਗਮੰਚੀ ਜੁਗਤਾਂ ਦੇ ਸੁਮੇਲ ਕਾਰਨ, ਪਤਾ ਲੱਗੀ ਗੱਲ ਪਹਿਲਾਂ ਹੀ ਆ ਗਈ ਸੀ, ਸਾਹਿਤ ਇੱਕ ਸਾਹਿਤਕ ਰਚਨਾ ਵੀ ਹੈ ਇਹ ਤੇ ਇੱਕ ਰੰਗਮੰਚੀ ਜੁਗਤ ਵੀ ਹੈ, ਕਾਰਨ ਹੀ ਨਾਟਕ ਨੂੰ ਦੋਹਰੀ ਕਲਾ, ਤੁਹਾਨੂੰ ਦੱਸਿਆ ਸੀ ਨਾ, ਦੋਹਰੀ ਕਲਾ ਵੀ ਕਿਹਾ ਜਾਂਦਾ ਹੈ ਅਤੇ ਪੰਜਵਾਂ ਵੇਦ ਵੀ ਕਿਹਾ ਜਾਂਦਾ ਹੈ ਇਸ ਨੂੰ। ਪੰਜਵਾਂ ਵੇਦ ਕਿਹਨੂੰ ਕਿਹਾ ਜਾਂਦਾ ਹੈ? ਨਾਟਕ ਨੂੰ। ਦੇਖ ਲਓ ਕਿੰਨੇ ਪ੍ਰਸ਼ਨ ਨਿਕਲ ਆਏ, ਹੈ ਨਾ, ਸਾਰੇ ਤੁਸੀਂ ਯਾਦ ਰੱਖਣੇ ਆ ਨਾਟਕ। ਆਹ ਦੇਖ ਲਓ, ਆ ਆ ਇੰਨੀਆਂ ਤਿੰਨ ਹੀ ਲਾਈਨਾਂ ਲਿਖੀਆਂ, ਤਿੰਨਾਂ 'ਚ ਤਿੰਨ ਪ੍ਰਸ਼ਨ ਪਏ ਆ। ਤਿੰਨ ਏਕਤਾਵਾਂ ਹੋਣੀਆਂ ਚਾਹੀਦੀਆਂ ਨਾਟਕ 'ਚ, ਸਮਾਂ, ਸਥਾਨ ਤੇ ਕਾਰਜ। ਇੱਕ ਸਾਹਿਤਕ ਤੇ ਰੰਗਮੰਚੀ ਜੁਗਤਾਂ ਦੇ ਕਾਰਨ ਨਾਟਕ ਨੂੰ ਦੋਹਰੀ ਕਲਾ ਕਿਹਾ ਜਾਂਦਾ ਤੇ ਪੰਜਵਾਂ ਵੇਦ ਵੀ ਕਿਹਾ ਜਾਂਦਾ। ਠੀਕ ਹੈ ਨਾ, ਗੱਲਾਂ ਕਲੀਅਰ ਹੋ ਗਈਆਂ? ਬੜੀ ਸ਼ਾਨਦਾਰ ਗੱਲਾਂ ਸੀ ਸਾਰੀਆਂ। ਲਓ ਜੀ, ਨਾਟਕ ਵਾਲੀ ਕਲਾਸ ਆਪਣੀ ਹੋਈ ਕਲੀਅਰ। ਥੋੜ੍ਹਾ ਜਿਹਾ ਹੋਰ ਰੈਸਟ ਮਾਰਾਂ ਮੈਂ, ਫਿਰ ਆਉਂਦੇ ਆਪਾਂ ਇਕਾਂਗੀ ਤੇ। ਨਾਟਕ ਤੇ ਇਕਾਂਗੀ ਆਪਾਂ ਬਰਾਬਰ ਹੀ ਪੜ੍ਹਦੇ ਹਾਂ। ਵੈਸੇ ਤਾਂ ਜਿਹੜੇ ਵਿਦਿਆਰਥੀ ਸੈਕੰਡ ਗ੍ਰੇਡ ਦੀ ਤਿਆਰੀ ਕਰ ਰਹੇ ਆ, ਫਸਟ ਗ੍ਰੇਡ ਦੀ, ਉਹਨਾਂ ਨੂੰ ਪਤਾ ਹੀ ਹੈ ਵੀ ਨਾਟਕ ਤੇ ਇਕਾਂਗੀ ਹੈ ਜਿਹੜੇ, ਦੋਨਾਂ ਨੂੰ ਆਪਾਂ ਲਗਭਗ ਮਤਲਬ ਇੱਕੋ ਜਿਹਾ ਇਹਨਾਂ ਦਾ ਪ੍ਰਭਾਵ ਹੈ, ਹਨਾ। ਨਾਟਕ ਤੇ ਇਕਾਂਗੀ ਆਪਾਂ ਸਾਹਿਤ ਦੇ ਇਤਿਹਾਸ ਵਿੱਚ ਇਕੱਠੇ ਹੀ ਪੜ੍ਹਦੇ ਹਾਂ। ਸੋ ਅਗਲੀ ਜਮਾਤ ਹੈ ਜਿਹੜੀ ਉਹ ਇਕਾਂਗੀ ਤੇ ਹੋਵੇਗੀ ਜੀ। ਮਿਲਦੇ ਹਾਂ ਜਲਦੀ, ਰੱਬ ਰਾਖਾ।